ਰਾਤ ਸਾਰੀ ਜਿੰਦੇ ਦੀ ਸੋਚਾਂ ਵਿੱਚ ਬੀਤੀ ਸੀ। ਸੋਚਦੇ-ਸੋਚਦੇ ਉਸ ਨੂੰ ਆਪਣੀ ਮੁਸੀਬਤ ਦਾ ਇੱਕ ਹੱਲ ਸੁੱਝ ਗਿਆ। ਉਸ ਨੂੰ ਯਾਦ ਆਇਆ ਕਿ ਉਸਨੇ ਪੁਲਿਸ ਨੂੰ ਫ਼ੋਨ ਆਪਣੇ ਨੰਬਰ ਤੋਂ ਹੀ ਕੀਤਾ ਸੀ। ਬੇਸ਼ੱਕ ਉਸ ਵੇਲੇ ਉਸਨੇ ਪੁਲਿਸ ਨੂੰ ਆਪਣੀ ਪਹਿਚਾਣ ਨਹੀਂ ਸੀ ਦੱਸੀ, ਪਰ ਹੁਣ ਫ਼ੋਨ ਨੰਬਰ ਤੋਂ ਵੈਰੀਫਿਕੇਸ਼ਨ ਕੀਤੀ ਜਾ ਸਕਦੀ ਸੀ। ਸੋ ਉਸਨੇ ਆਪਣਾ ਪੱਖ ਰੱਖਿਆ ਤੇ ਪੜਤਾਲ ਸ਼ੁਰੂ ਕਰ ਦਿੱਤੀ। ਨੰਬਰ ਜਿੰਦੇ ਦਾ ਹੀ ਸੀ। ਉਸਦੇ ਫ਼ੋਨ ਤੋਂ ਲਾਸਟ ਕਾਲ ਵੀ ਪੁਲਿਸ ਨੂੰ ਹੀ ਕੀਤੀ ਗਈ ਸੀ। ਜਿੰਦੇ ਨੂੰ ਹੁਣ ਕੁਝ ਆਸ ਬੱਝ ਚੱਲੀ ਸੀ। ਉਸਨੇ ਪੁਲਿਸ ਨੂੰ ਜੋ ਵੀ ਹੋਇਆ ਸਭ ਸੱਚੋ-ਸੱਚ ਦੱਸਿਆ। ਪੁਲਿਸ ਵੱਲੋਂ ਉਸਦੇ ਬਿਆਨ ਦਰਜ ਕੀਤੇ ਗਏ ਤੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਗਈ। ਹੁਣ ਪੁਲਿਸ ਉਹਨਾਂ ਆਦਮੀਆਂ ਨੂੰ ਭਾਲ ਰਹੀ ਸੀ ਜਿਨ੍ਹਾਂ ਧੋਖੇ ਨਾਲ ਜਿੰਦੇ ਨੂੰ ਡਰੱਗਜ਼ ਕੇਸ ਵਿੱਚ ਫਸਾਇਆ ਸੀ। ਪੜਤਾਲ ਲਗਾਤਾਰ 1.5 ਮਹੀਨੇ ਚੱਲਦੀ ਰਹੀ, ਪਰ ਬਾਵਜੂਦ ਇਸ ਦੇ ਪੁਲਿਸ ਦੇ ਹੱਥ ਅਸਲੀ ਅਪਰਾਧੀ ਨਾ ਆਏ ਪਾਏ। ਪੁਲਿਸ ਨੂੰ ਸ਼ੱਕ ਸੀ ਕਿ ਉਹ ਦੋਵੇਂ ਦੁਬਈ ਛੱਡ ਕੇ ਕਿਸੇ ਹੋਰ ਥਾਂ ਭੱਜ ਨਿਕਲੇ ਸਨ। ਹੋਰ ਥਾਂ ਤਫ਼ਤੀਸ਼ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਸੀ। ਦੋਵਾਂ ਆਦਮੀਆਂ ਦੀ ਕੀਤੀ ਧੋਖਾਧੜੀ ਜਾਣਨ ਦੇ ਬਾਵਜੂਦ ਵੀ ਜਿੰਦੇ 'ਤੇ ਦੋਸ਼ ਘੱਟ ਨਹੀਂ ਸੀ ਹੋਇਆ, ਕਿਉਂਕਿ ਡਰੱਗਜ਼ ਉਸੇ ਦੀ ਟੈਕਸੀ ਵਿੱਚੋਂ ਮਿਲੇ ਸੀ। ਇਸ ਲਈ ਜਿੰਦੇ ਨੂੰ ਆਰੋਪੀਆਂ ਦੋਸ਼ੀਆਂ ਨੂੰ ਪਨਾਹ ਦੇਣ ਦੇ ਬਦਲੇ 3 ਸਾਲਾਂ ਦੀ ਜੇਲ੍ਹ ਸਜ਼ਾ ਮੁਕੱਰਰ ਕੀਤੀ ਗਈ। ਦੂਜੇ ਪਾਸੇ ਉਹ ਸ਼ਖ਼ਸ ਜਿਹੜਾ ਕਿ ਡੀਲ ਕਰਨ ਲਈ ਆਇਆ ਸੀ, ਉਸ ਦੀ ਦਿਨੋਂ-ਦਿਨ ਵਿਗੜਦੀ ਹਾਲਤ ਨੂੰ ਵੇਖ ਕੇ, ਜੋ ਨਸ਼ਾ ਨਾ ਮਿਲਣ ਕਰਕੇ ਹੋ ਰਹੀ ਸੀ, ਵਿਸ਼ੇਸ਼ ਨਿਗਰਾਨੀ ਹੇਠ ਦੂਸਰੇ ਸੈੱਲ ਵਿੱਚ ਸ਼ਿਫਟ ਕਰ ਦਿੱਤਾ ਗਿਆ। 3 ਸਾਲਾਂ ਬਾਅਦ ਜਿੰਦਾ ਜਦੋਂ ਜੇਲ੍ਹ ਵਿੱਚੋਂ ਬਾਹਰ ਆਇਆ ਤਾਂ ਨਾ ਤਾਂ ਉਸ ਕੋਲ ਕੋਈ ਕੰਮਕਾਰ ਹੀ ਸੀ, ਨਾ ਹੀ ਕੋਈ ਰਹਿਣ-ਸਹਿਣ ਦਾ ਟਿਕਾਣਾ। ਕੰਮ ਦੀ ਭਾਲ ਵਿੱਚ ਉਹ ਹਰ ਥਾਂ ਮਾਰਾ-ਮਾਰਾ ਫਿਰ ਰਿਹਾ ਸੀ। ਇੱਕ ਦਿਨ ਏਦਾਂ ਹੀ ਉਸ ਦੀ ਮੁਲਾਕਾਤ ਬਿਲਕਿਸ ਨਾਲ ਹੋਈ। ਬਿਲਕਿਸ ਨੇ ਉਸ ਨੂੰ ਰਾਹ ਜਾਂਦਿਆਂ ਨੂੰ ਵੇਖਿਆ ਸੀ। ਉਹ ਫੁੱਟਪਾਥ 'ਤੇ ਬੈਠਾ ਬੜਾ ਹੀ ਉਦਾਸ ਨਜ਼ਰ ਆ ਰਿਹਾ ਸੀ। ਆਸੇ-ਪਾਸੇ ਕੀ ਹੋ ਰਿਹਾ ਸੀ, ਉਸ ਨੂੰ ਕੁਝ ਖ਼ਬਰ ਨਹੀਂ ਸੀ। ਬਿਲਕਿਸ ਨੇ ਵੇਖਿਆ ਕਿ ਥੋੜ੍ਹੇ ਹੀ ਚਿਰ ਨੂੰ ਉਹ ਰੋਣ ਵੀ ਲੱਗਾ ਸੀ। ਵਾਰ-ਵਾਰ ਆਪਣੀ ਅੱਖਾਂ ਨੂੰ ਪੂੰਝਦਾ ਉਹ ਆਪਣੇ ਅੰਦਰ ਦੇ ਦਰਦ ਤੇ ਤਨਹਾਈ ਨੂੰ ਲੋਕਾਂ ਤੋਂ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਵਕਤ ਬਿਲਕਿਸ ਗੱਡੀ ਵਿੱਚ ਬੈਠੀ ਸੀ। ਉਸ ਦੇ ਡਰਾਈਵਰ ਨੇ ਗੱਡੀ ਰੈੱਡ ਸਿਗਨਲ ਹੋਣ ਕਰਕੇ ਰੋਕੀ ਹੋਈ ਸੀ। ਸਿਗਨਲ ਗਰੀਨ ਹੋਇਆ ਤਾਂ ਬਿਲਕਿਸ ਨੇ ਗੱਡੀ ਡਰਾਈਵਰ ਨੂੰ ਕਹਿ ਕੇ ਸਾਈਡ 'ਤੇ ਹੀ ਰੁਕਵਾ ਲਈ। ਉਹ ਗੱਡੀ 'ਚੋਂ ਉਤਰੀ ਤੇ ਜਿੰਦੇ ਤੋਂ ਉਸਦੀ ਉਦਾਸੀ ਦਾ ਕਾਰਨ ਪੁੱਛਿਆ। ਬਿਲਕਿਸ ਇੱਕ ਬੜੀ ਹੀ ਨੇਕ ਦਿਲ ਇਨਸਾਨ ਸੀ। ਉਹ ਭਾਵੁਕ ਵੀ ਬੜੀ ਛੇਤੀ ਹੋ ਜਾਂਦੀ। ਜਿੰਦੇ ਨੇ ਜਦ ਉਸ ਨੂੰ ਦੱਸਿਆ ਕਿ ਉਸਦੀ ਇਸ ਵਕਤ ਹਾਲਤ ਕਿਹੋ ਜਿਹੀ ਹੈ ਤਾਂ ਬਿਲਕਿਸ ਨੂੰ ਵਿਚਾਰੇ ਜਿੰਦੇ 'ਤੇ ਤਰਸ ਆਇਆ। ਉਸਨੇ ਜਿੰਦੇ ਦੀ ਮਦਦ ਕਰਨੀ ਚਾਹੀ। ਮਗਰੋਂ ਉਸਨੇ ਜਿੰਦੇ ਨੂੰ ਆਪਣੇ ਪਿਤਾ ਸ਼ੇਖ ਅਸ਼ਰਫ ਨਾਲ ਮਿਲਵਾਇਆ, ਜਿਨ੍ਹਾਂ ਜਿੰਦੇ ਨੂੰ ਬਿਲਕਿਸ ਦਾ ਸ਼ੋਫਰ ਬਣਾ ਦਿੱਤਾ, ਯਾਨੀ ਕਿ ਉਸਦਾ ਨਿੱਜੀ ਡਰਾਈਵਰ। ਵਕਤ ਬੀਤਣ ਦੇ ਨਾਲ-ਨਾਲ ਜਿੰਦੇ ਦੇ ਹਾਲਾਤ ਵੀ ਸੁਧਰਦੇ ਗਏ, ਪਰ ਇੱਕ ਪਾਸੇ ਜਿੱਥੇ ਉਸਦੀ ਆਰਥਿਕ ਸਥਿਤੀ ਚੰਗੀ ਹੁੰਦੀ ਗਈ, ਉੱਥੇ ਹੀ ਦੂਸਰੇ ਪਾਸੇ ਉਸਦਾ ਬਿਲਕਿਸ ਵੱਲ ਝੁਕਾਅ ਵੀ ਵਧਦਾ ਗਿਆ। ਆਪਣੇ ਜੇਲ੍ਹ 'ਚੋਂ ਬਾਹਰ ਆਉਣ ਤੋਂ ਬਾਅਦ ਜਿੰਦਾ ਚਾਹੁੰਦਾ ਸੀ ਇੱਕ ਵਾਰ ਉਹ ਪੰਜਾਬ ਆਪਣੇ ਪਰਿਵਾਰ ਯਾਨੀ ਕਿ ਆਪਣੀ ਪਤਨੀ ਤਾਰੋ ਨੂੰ ਜ਼ਰੂਰ ਮਿਲ ਜਾਵੇ। ਪਹਿਲਾਂ ਤੱਕ ਪਹਿਲਾਂ ਜਦ ਤੱਕ ਉਹ ਟੈਕਸੀ ਚਲਾਉਂਦਾ ਰਿਹਾ, ਉਸ ਦੀ ਕੋਸ਼ਿਸ਼ ਸੀ ਕਿ ਉਹ ਤਾਰੋ ਨੂੰ ਆਪਣੀ ਸੁੱਖ-ਸਾਂਦ ਭੇਜਣ ਦੇ ਨਾਲ-ਨਾਲ ਕੁਝ ਪੈਸੇ ਵੀ ਭੇਜ ਦੇਵੇ, ਪਰ ਉਸ ਵਕਤ ਕੁਝ ਕੁ ਆਰਥਿਕ ਤੰਗੀਆਂ ਦੇ ਚੱਲਦੇ ਉਹ ਅਜਿਹਾ ਕਰ ਨਹੀਂ ਸੀ ਪਾਇਆ। ਮਗਰੋਂ ਜਦ ਵਸੀਮ ਤੇ ਕਾਸਮ ਉਸ ਦੀਆਂ ਨਿੱਤ ਦੀਆਂ ਪੱਕੀਆਂ ਸਵਾਰੀਆਂ ਬਣ ਗਈਆਂ, ਉਸ ਨੂੰ ਕੁਝ ਵਧੇਰੇ ਆਮਦਨ ਹੋਣ ਲੱਗੀ। ਵੱਧ ਪੈਸਿਆਂ ਦੇ ਲਾਲਚ ਨੇ ਉਸ ਨੂੰ ਲਾਪਰਵਾਹ ਬਣਾ ਦਿੱਤਾ। ਆਪਣੇ ਜੇਲ੍ਹ ਜਾਣ ਦੇ ਮਹਿਜ਼ 2 ਦਿਨ ਪਹਿਲਾਂ ਹੀ ਉਸ ਨੇ ਨਵਾਂ ਫ਼ੋਨ ਖਰੀਦਿਆ ਸੀ। ਉਦੋਂ ਵੀ ਉਸ ਨੇ ਤਾਰੋ ਨੂੰ ਫ਼ੋਨ ਨਹੀਂ ਸੀ ਕੀਤਾ। ਇਹ ਫ਼ੋਨ ਤਾਂ ਉਸ ਦੇ ਉਸ ਵਕਤ ਕੰਮ ਆਇਆ ਜਦ ਉਹ ਆਪ ਮੁਸੀਬਤ ਵਿੱਚ ਫਸ ਗਿਆ। ਹੁਣ ਜਦੋਂ ਕਿ ਉਹ ਜੇਲ੍ਹ ਤੋਂ ਛੁੱਟ ਚੁੱਕਿਆ ਸੀ ਤੇ ਬਿਲਕਿਸ ਦੇ ਘਰ ਨੌਕਰੀ ਕਰਨ ਲੱਗਾ ਸੀ, ਤਾਂ ਉਸ ਨੂੰ ਮੁੜ ਤੋਂ ਤਾਰੋ ਨੂੰ ਮਿਲਣ ਦਾ ਖ਼ਿਆਲ ਆਇਆ। ਤਾਰੋ ਬਾਰੇ ਉਸ ਨੇ ਬਿਲਕਿਸ ਨੂੰ ਨਹੀਂ ਸੀ ਦੱਸਿਆ। ਇੱਕ ਦਿਨ ਜਦੋਂ ਉਹ ਤਾਰੋ ਨੂੰ ਚਿੱਠੀ ਲਿਖਦਾ ਪਿਆ ਸੀ ਤਾਂ ਉਸੇ ਵਕਤ ਅਚਾਨਕ ਬਿਲਕਿਸ ਦੇ ਆਉਣ ਕਰਕੇ ਉਸ ਨੇ ਚਿੱਠੀ ਉਸ ਤੋਂ ਲੁਕੋ ਲਈ ਸੀ। ਪਰ ਬਿਲਕਿਸ ਦੇ ਵਾਰ-ਵਾਰ ਜਿੱਦ ਕਰਨ 'ਤੇ ਉਸ ਨੂੰ ਚਿੱਠੀ ਬਿਲਕਿਸ ਨੂੰ ਫੜਾਉਣੀ ਹੀ ਪਈ। ਜਿੰਦਾ ਡਰ ਗਿਆ ਸੀ ਕਿ ਬਿਲਕਿਸ ਨੂੰ ਕਿਧਰੇ ਤਾਰੋ ਬਾਰੇ ਪਤਾ ਹੀ ਨਾ ਲੱਗ ਜਾਵੇ, ਪਰ ਬਿਲਕਿਸ ਨੇ ਜਿਵੇਂ ਚਿੱਠੀ ਫੜੀ, ਉਵੇਂ ਹੀ ਵਾਪਸ ਵੀ ਮੋੜ ਦਿੱਤੀ, ਕਿਉਂਕਿ ਚਿੱਠੀ ਪੰਜਾਬੀ ਵਿੱਚ ਸੀ ਤੇ ਬਿਲਕਿਸ ਨੂੰ ਪੰਜਾਬੀ ਪੜ੍ਹਨੀ ਨਹੀਂ ਸੀ ਆਉਂਦੀ। ਬਿਲਕਿਸ ਦੇ ਪੁੱਛਣ 'ਤੇ ਜਿੰਦੇ ਨੇ ਉਸ ਦਿਨ ਉਸ ਨੂੰ ਦੱਸਿਆ ਕਿ ਉਹ ਇਹ ਚਿੱਠੀ ਆਪਣੇ ਪਰਿਵਾਰ ਨੂੰ ਲਿਖ ਰਿਹਾ ਸੀ। ਅਸਲ ਉਸ ਨੂੰ ਆਪਣੀ ਮਾਂ ਦੀ ਬੜੀ ਯਾਦ ਆ ਰਹੀ ਸੀ। ਉਹ ਚਾਹੁੰਦਾ ਸੀ ਕਿ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਤਾਂ ਉਹ ਆਪਣੇ ਪਿੰਡ ਗੇੜਾ ਮਾਰ ਹੀ ਆਵੇ, ਸਭ ਦੀ ਸੁੱਖ-ਸਾਂਦ ਪੁੱਛ ਆਵੇ, ਤਾਂ ਜੋ ਉਸ ਨੂੰ ਵੀ ਤਸੱਲੀ ਰਹੇ। ਪਰ ਕੁਝ ਤਾਂ ਪੈਸਿਆਂ ਕਰਕੇ ਤੇ ਕੁਝ ਬਿਲਕਿਸ ਨੂੰ ਰੋਜ਼ ਲਿਜਾਣ ਛੱਡਣ, ਯਾਨੀ ਕਿ ਜਿੰਦੇ ਦੇ ਖੁਦ ਦੇ ਸ਼ੋਫਰ ਦੇ ਕੰਮ ਦੇ ਕਰਕੇ ਉਹ ਅਜਿਹਾ ਨਹੀਂ ਸੀ ਕਰ ਪਾ ਰਿਹਾ। ਉਸ ਨੇ ਬਿਲਕਿਸ ਨੂੰ ਆਖਿਆ ਕਿ ਉਹ ਇਹ ਚਿੱਠੀ ਤਾਂਹੀਓਂ ਲਿਖ ਰਿਹਾ ਹੈ ਤਾਂ ਜੋ ਉਹ ਆਪਣੇ ਪਰਿਵਾਰ ਨੂੰ ਆਪਣੀਆਂ ਮਜਬੂਰੀਆਂ ਤੋਂ ਵਾਕਫ਼ ਕਰਾ ਸਕੇ। ਤਦ ਬਿਲਕਿਸ ਨੇ ਉਸ ਨੂੰ ਕੁਝ ਪੈਸੇ ਦਿੱਤੇ ਤੇ ਆਖਿਆ ਕਿ ਉਹ ਕੱਲ੍ਹ ਹੀ ਆਪਣੇ ਪਿੰਡ ਆਪਣੇ ਪਰਿਵਾਰ ਨੂੰ ਮਿਲਣ ਲਈ ਚਲਿਆ ਜਾਵੇ। ਉਹ ਨਹੀਂ ਚਾਹੁੰਦੀ ਕਿ ਉਸ ਦੇ ਕਰਕੇ ਜਿੰਦੇ ਨੂੰ ਜਾਂ ਉਸ ਦਾ ਸ਼ੋਫਰ ਹੈ, ਆਪਣੇ ਕੰਮ ਪ੍ਰਤੀ ਵਫ਼ਾਦਾਰ ਵੀ ਹੈ, ਆਪਣੀ ਡਿਊਟੀ ਦੇ ਚੱਲਦੇ ਆਪਣੇ ਪਰਿਵਾਰ ਨੂੰ ਮਿਲਣ ਕੰਨੀਓਂ ਵਾਂਝਾ ਰਹਿਣਾ ਪਵੇ। ਇਸ ਕਰਕੇ ਉਹ ਜਿੰਦੇ ਨੂੰ 2-4 ਮਹੀਨਿਆਂ ਦੀ ਛੁੱਟੀ ਦੇ ਕੇ ਘਰ ਭੇਜਣਾ ਚਾਹੁੰਦੀ ਸੀ, ਕਿਉਂਕਿ ਉਹ ਸਮਝਦੀ ਸੀ ਕਿ ਇੱਕ ਵਿਅਕਤੀ ਲਈ ਉਸਦੇ ਪਰਿਵਾਰ ਦਾ ਕੀ ਮਹੱਤਵ ਹੈ। ਪਰਿਵਾਰ ਬਿਨਾਂ ਵਿਅਕਤੀ ਉਸ ਮੱਛੀ ਦੀ ਤਰ੍ਹਾਂ ਹੁੰਦਾ ਹੈ ਜੋ ਪਾਣੀ ਤੋਂ ਵੱਖ ਹੁੰਦੇ ਸਾਰ ਹੀ ਤੜਫਣ ਲੱਗ ਪੈਂਦਾ ਹੈ। ਬਿਲਕਿਸ ਵੱਲੋਂ ਮਨਜ਼ੂਰੀ ਮਿਲਦੇ ਹੀ ਜਿੰਦਾ ਵਾਪਸ ਆਪਣੇ ਪਿੰਡ ਪਰਤਣ ਦੀਆਂ ਤਿਆਰੀਆਂ ਕਰਨ ਲੱਗਾ। ਕਾਹਲੀ-ਕਾਹਲੀ ਵਿੱਚ ਉਸ ਨੇ ਤਾਰੋ ਨੂੰ ਚਿੱਠੀ ਵੀ ਲਿਖੀ, ਪਰ ਸ਼ੇਖ ਅਸ਼ਰਫ਼ ਵੱਲੋਂ ਐਨ ਮੌਕੇ 'ਤੇ ਮਨ੍ਹਾ ਕੀਤੇ ਜਾਣ ਕਰਕੇ ਉਹ ਪਹਿਲੀ ਵਾਰਾਂ ਵਿੱਚ ਆਪਣੇ ਪਿੰਡ ਵਾਪਸ ਨਾ ਜਾ ਪਾਇਆ। "अभी हम तुमको यहाँ थोड़ा और दिन रहना मांगता। तुम वापस चला जाएगा तो पीछे से हमारा बेटी को लेने जाने के लिए कौन जाएगा? तुम तो जानता है, वो हमारा हबीबी होता। काम के सिलसिले में हम दुबई से बाहर जाएगा तो हमारा बेटी इधर अकेला पड़ जाएगा।" ਸ਼ੇਖ ਅਸ਼ਰਫ਼ ਨੇ ਜਿੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਫਿਲਹਾਲ ਕੁਝ ਕੁ ਦਿਨਾਂ ਲਈ ਉਹ ਇੱਥੇ ਹੀ ਠਹਿਰ ਜਾਵੇ, ਕਿਉਂਕਿ ਉਹ ਆਪ ਕੁਝ ਮਹੀਨਿਆਂ ਲਈ ਦੁਬਈ ਤੋਂ ਬਾਹਰ ਜਾ ਰਿਹਾ ਸੀ। ਪਿੱਛੋਂ ਬਿਲਕਿਸ ਨੂੰ ਬਾਹਰ ਆਉਣ-ਜਾਣ ਲਈ ਜਿੰਦੇ ਦੀ ਜ਼ਰੂਰਤ ਹੈ। ਉਹ ਬਿਲਕਿਸ ਦਾ ਸ਼ੋਫਰ ਜੋ ਹੈ। ਇੱਕ ਵਾਰ ਉਹ ਆਪਣੇ ਕੰਮ ਤੋਂ ਵਾਪਸ ਮੁੜ ਆਵੇ, ਫਿਰ ਜਿੰਦਾ ਜਿੱਥੇ ਚਾਹੇ, ਜਿੰਨੇ ਦਿਨ ਲਈ ਚਾਹੇ, ਜਾ ਸਕਦਾ ਹੈ। ਇਸ ਤਰ੍ਹਾਂ ਜਿੰਦਾ ਤਾਰੋ ਨੂੰ ਆਪਣੇ ਮਿਲਣ ਦੀ ਪਹਿਲੀ ਚਿੱਠੀ ਭੇਜਣ ਦੇ ਬਾਵਜੂਦ ਵੀ ਨਾ ਜਾ ਪਾਂਦਾ।
ਜਿੰਦੇ ਦੇ ਵਾਪਸ ਆਉਣ 'ਤੇ 6 ਮਹੀਨਿਆਂ ਮਗਰੋਂ ਜਦੋਂ ਉਹ ਵਾਪਸ ਆਪਣੇ ਪਿੰਡ ਆਉਂਦਾ ਹੈ, ਉਸ ਦੇ ਵਿਚਾਰ ਪਹਿਲਾਂ ਵਰਗੇ ਨਹੀਂ ਰਹਿੰਦੇ। ਹੁਣ ਉਸ ਦੇ ਵਾਪਸ ਆਉਣ ਦਾ ਮਨੋਰਥ ਤਾਰੋ ਨੂੰ ਮਿਲਣਾ ਜਾਂ ਉਸ ਨਾਲ ਰਹਿਣਾ ਨਹੀਂ, ਸਗੋਂ ਤਾਰੋ ਨੂੰ ਇਹ ਦੱਸਣਾ ਕਿ ਉਹ ਕਿਸੇ ਹੋਰ ਨੂੰ ਪਿਆਰ ਕਰਨ ਲੱਗਾ ਹੈ। ਜਿੰਦਾ ਜੋ ਕਿ ਇਹ ਸੋਚ ਕੇ ਵਾਪਸ ਪਰਤਿਆ ਹੁੰਦਾ ਹੈ, ਉਹ ਤਾਂ ਬਿਲਕਿਸ ਨੂੰ ਬਿਲਕਿਸ ਬਾਰੇ ਦੱਸੇਗਾ। ਜਿੰਦਾ ਇਹ ਸੋਚ ਕੇ ਵਾਪਸ ਪਰਤਿਆ ਹੁੰਦਾ ਹੈ ਕਿ ਉਹ ਤਾਰੋ ਨੂੰ ਬਿਲਕਿਸ ਬਾਰੇ ਦੱਸੇਗਾ। ਕੁਝ ਦਿਨ ਤਾਰੋ ਨਾਲ ਰਹਿਣ ਮਗਰੋਂ ਚਾਹ ਕੇ ਵੀ ਉਸ ਨੂੰ ਸੱਚਾਈ ਨਹੀਂ ਦੱਸ ਪਾਉਂਦਾ। ਆਪਣੇ ਘਰ ਵਾਪਸ ਮੁੜਨ 'ਤੇ ਉਹ ਤਾਰੋ ਦਾ ਜੋ ਹਾਲ ਵੇਖਦਾ ਹੈ, ਉਸ ਹਾਲਤ ਵਿੱਚ ਉਹ ਤਾਰੋ ਨੂੰ ਕੁਝ ਵੀ ਦੱਸਣ ਜਾਂ ਸਮਝਾਉਣ ਵਿੱਚ ਅਸਮਰੱਥ ਹੁੰਦਾ ਹੈ। ਇੱਥੇ ਆ ਕੇ ਉਸ ਨੂੰ ਤਾਰੋ ਦੇ ਇਕੱਲੇਪਨ ਦਾ ਅਹਿਸਾਸ ਹੁੰਦਾ ਹੈ। ਉਹ ਨਹੀਂ ਚਾਹੁੰਦਾ ਕਿ ਤਾਰੋ ਨੂੰ ਇੱਕੋ ਦਮ ਹੀ ਇਸ ਸਭ ਕਾਸੇ ਬਾਰੇ ਪਤਾ ਲੱਗੇ। ਉਹ ਉਸ ਨੂੰ ਸੰਭਲਣ ਦਾ ਮੌਕਾ ਦੇਣਾ ਚਾਹੁੰਦਾ ਹੈ। ਉਹ ਚਾਹੁੰਦਾ ਕਿ ਤਾਰੋ ਨੂੰ ਸੱਚਾਈ ਦਾ ਪਤਾ ਲੱਗੇ, ਪਰ ਸਮਾਂ ਪਾ ਕੇ। ਇੱਕੋ ਝਟਕੇ ਉਹ ਉਸ ਦੀ ਜ਼ਿੰਦਗੀ ਤਬਾਹ ਨਹੀਂ ਕਰਨੀ ਚਾਹੁੰਦਾ। ਇਹ ਸਥਿਤੀ ਜਿੰਦੇ ਦੇ ਦੋ ਚਿੱਤ ਹੋਣ ਦੀ ਹੈ, ਜਿੱਥੇ ਤਾਰੋ ਨੂੰ ਉਹ ਇਸ ਲਈ ਨਹੀਂ ਛੱਡ ਸਕਦਾ ਕਿ ਉਸ ਨੂੰ ਤਾਰੋ ਨਾਲ ਹਮਦਰਦੀ ਹੈ ਤੇ ਬਿਲਕਿਸ ਨੂੰ ਇਸ ਲਈ ਕਿ ਉਸ ਵੱਲ ਉਸ ਦਾ ਭਾਵਨਾਤਮਕ ਝੁਕਾਅ ਹੈ। ਅਜਿਹੀ ਸਥਿਤੀ ਵਿੱਚ ਜਿੰਦਾ ਕੋਈ ਵਿਚਕਾਰਲਾ ਪੈਂਤੜਾ ਅਪਣਾਉਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤਾਰੋ ਉਸ ਪਾਸੋਂ ਹਾਮਲਾ ਹੋ ਜਾਵੇ, ਤਾਂ ਜੋ ਜਿੰਦੇ ਦੇ ਤਲਾਕ ਦੇਣ ਮਗਰੋਂ ਤਾਰੋ ਉਸ ਦੇ ਅੰਸ਼ ਯਾਨੀ ਕਿ ਆਪਣੇ ਬੱਚੇ ਨਾਲ ਪਰਚੀ ਰਹੇ। ਇੱਥੇ ਜਿੰਦੇ ਦੀ ਇਹ ਮਾਨਸਿਕਤਾ ਸਵਾਰਥ ਪ੍ਰਮੁੱਖ ਹੈ, ਜਦਕਿ ਤਾਰੋ ਨੂੰ ਤਲਾਕ ਦੇਣ ਪਿੱਛੇ ਉਸਦੇ ਮਨ ਦੀ ਮਨਸ਼ਾ ਉਸ ਬਦਨਾਮੀ ਤੋਂ ਬਚਣ ਦੀ ਹੈ, ਜੋ ਉਹ ਸੋਚਦਾ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਕਿਸੇ ਗੈਰ ਜਨਾਨੀ ਨੂੰ ਲਿਆ ਕੇ ਖੱਟਣ ਵਾਲਾ ਹੈ। ਤਾਰੋ ਨੂੰ ਹਾਮਲਾ ਕਰਨ ਪਿੱਛੋਂ ਉਸ ਦਾ ਮਕਸਦ ਕੇਵਲ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣਾ ਹੀ ਹੈ, ਤਾਂ ਜੋ ਸਮਾਜ ਦੀਆਂ ਨਜ਼ਰਾਂ ਵਿੱਚ ਉਹ ਖੁਦ ਨੂੰ ਸੱਚਾ ਸਾਬਿਤ ਕਰ ਸਕੇ। ਜਿੰਦੇ ਦੇ ਇਹਨਾਂ ਮਨਸੂਬਿਆਂ 'ਤੇ ਪਾਣੀ ਉਦੋਂ ਫਿਰਿਆ ਜਦੋਂ ਤਾਰੋ ਆਪਣਾ ਪਹਿਲਾ ਬੱਚਾ ਗੁਆ ਬੈਠਦੀ ਹੈ। ਇਸ ਵਕਤ ਜਿੰਦਾ ਵੀ ਤਾਰੋ ਵਰਗੀ ਹੀ ਪੀੜ ਮਹਿਸੂਸ ਹੁੰਦੀ ਹੈ, ਕਿਉਂਕਿ ਬੱਚੇ ਦੇ ਮਰ ਜਾਣ ਕਾਰਨ ਜਿੰਦੇ ਦੇ ਅੰਦਰਲਾ ਬਾਪ ਵੀ ਮਰਿਆ ਜਾਂਦਾ ਹੈ। ਉਸ ਨਾਲ ਇੱਕ ਅਜਿਹੀ ਅਣਹੋਣੀ ਵਾਪਰ ਜਾਂਦੀ ਹੈ, ਜਿਸ ਦੀ ਕਿ ਉਸਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਉੱਤੋਂ ਤਾਰੋ ਨੂੰ ਰੋਜ਼ ਦੁਖੀ ਵੇਖ ਕੇ ਉਹ ਅੰਦਰ ਹੀ ਅੰਦਰ ਝੁਰਦਾ ਰਹਿੰਦਾ ਹੈ। ਉਹ ਸੋਚਦਾ ਹੈ ਕਿ ਤਾਰੋ ਨੂੰ ਮਿਲੀ ਤਕਲੀਫ ਉਸੇ ਦੀ ਦਿੱਤੀ ਹੋਈ ਹੈ। ਤਾਰੋ ਲਈ ਇੱਕ ਵਾਰ ਫਿਰ ਤੋਂ ਉਸਦਾ ਜਜ਼ਬਾਤੀ ਦਿਲ ਪੁੰਗਰ ਜਾਂਦਾ ਹੈ। ਉਹ ਤਾਰੋ ਦਾ ਖਿਆਲ ਰੱਖਣ ਲੱਗਦਾ ਹੈ, ਉਸ ਨਾਲ ਦੋ ਮਿੱਠੇ ਬੋਲ ਵੀ ਸਾਂਝੇ ਕਰਨ ਲੱਗਦਾ ਹੈ। ਬਾਵਜੂਦ ਇਸ ਦੇ ਜਿੰਦੇ ਦੇ ਚਿੱਤ ਚੇਤੇ ਵਿੱਚੋਂ ਬਿਲਕਿਸ ਕਦੇ ਵੀ ਨਹੀਂ ਵਿਸਰਦੀ। ਜਿਵੇਂ-ਜਿਵੇਂ ਤਾਰੋ ਸਿਹਤਯਾਬ ਹੁੰਦੀ ਜਾਂਦੀ ਹੈ, ਜਿੰਦਾ ਵੀ ਆਪਣੇ ਸਵਾਰਥ ਦੀ ਦਿਸ਼ਾ ਵਿੱਚ ਸੋਚਣਾ ਸ਼ੁਰੂ ਕਰ ਦਿੰਦਾ ਹੈ। ਉਹ ਵਾਪਸ ਬਿਲਕਿਸ ਕੋਲ ਜਾਣਾ ਚਾਹੁੰਦਾ ਹੈ। ਬਿਲਕਿਸ ਜਿਸ ਨੂੰ ਕਿ ਉਹ ਪਿਆਰ ਕਰਦਾ ਹੈ, ਬਿਲਕਿਸ ਜਿਸ ਨਾਲ ਕਿ ਉਹ ਵਿਆਹ ਕਰਾਉਣਾ ਚਾਹੁੰਦਾ ਹੈ। ਉਹ ਉਸ ਨੂੰ ਕਿਸੇ ਵੀ ਕੀਮਤ 'ਤੇ ਗੁਆਉਣਾ ਨਹੀਂ ਚਾਹੁੰਦਾ। ਆਖਿਰ ਇੱਕ ਦਫਾ ਫਿਰ ਤੋਂ ਉਹ ਆਪਣੇ ਦਿਲ ਦੇ ਆਖੇ ਲੱਗ ਵਾਪਸ ਦੁਬਈ ਚਲਾ ਜਾਂਦਾ ਹੈ। ਇਸ ਭਾਗ ਦੀ ਸ਼ੁਰੂਆਤ ਵਿੱਚ ਅਸੀਂ ਸੁਣਿਆ ਸੀ ਕਿ ਜਿੰਦੇ ਦੇ ਦੁਬਈ ਵਾਪਸ ਪਰਤਣ 'ਤੇ ਬਿਲਕਿਸ ਉਸਦੇ ਤੇ ਉਸਦੇ ਪਰਿਵਾਰ ਦਾ ਹਾਲ-ਚਾਲ ਪੁੱਛਦੀ ਹੈ। ਜਿੰਦਾ ਬਿਲਕਿਸ ਨੂੰ ਉਸਦੇ ਕੀਤੇ ਜਿੰਦੇ ਨੂੰ ਵਾਪਸ ਪਿੰਡ ਭੇਜਣ ਦਾ ਅਹਿਸਾਨ ਜਤਾਉਂਦਾ ਹੈ। ਮਗਰੋਂ ਦੋਨੋਂ ਆਪੋ ਆਪਣੇ ਕੰਮਾਂ ਵਿੱਚ ਮਸਰੂਫ ਹੋ ਜਾਂਦੇ ਨੇ। "ਕਿਆ ਆਜ ਆਪ ਹਮੇਂ ਪਾਰਕ ਮੇਂ ਲੇਕਰ ਚਲੇਂਗੇ?" ਸ਼ਾਮੀਂ ਬਿਲਕਿਸ ਨੇ ਆਪਣੇ ਸ਼ੋਫਰ ਜਿੰਦੇ ਨੂੰ ਆਪਣੇ ਕਿਸੇ ਕੰਮ ਲਈ ਨਹੀਂ, ਸਗੋਂ ਕਿਸੇ ਪਾਰਕ ਵਿੱਚ ਲਿਜਾਣ ਲਈ ਆਖਿਆ। "ਹਾਂਜੀ, ਜ਼ਰੂਰ ਮੈਡਮ," ਜਿੰਦੇ ਨੇ ਤੁਰੰਤ ਹੀ ਜਵਾਬ ਦਿੱਤਾ।
ਮੈਡਮ, ਤੁਸੀਂ ਪਹਿਲਾਂ ਤਾਂ ਕਦੇ ਪਾਰਕ ਜਾਣ ਲਈ ਕਿਹਾ ਨਹੀਂ, ਫਿਰ ਅੱਜ ਕਿਵੇਂ? ਕੋਈ ਖਾਸ ਵਜ੍ਹਾ? ਜਿੰਦਾ ਵੇਖ ਰਿਹਾ ਸੀ ਕਿ ਅੱਜ ਬਿਲਕਿਸ ਰੋਜ਼ ਨਾਲੋਂ ਕਾਫ਼ੀ ਖੁਸ਼ ਨਜ਼ਰ ਆ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਚਿਹਰੇ 'ਤੇ ਵੀ ਹਲਕੀ-ਹਲਕੀ ਲਾਲੀ ਦੇ ਭਾਅ ਸਨ। "ਨਹੀਂ ਨਹੀਂ, ਐਸਾ ਤੋ ਕੁਛ ਨਹੀਂ, ਬਸ ਹਮਾਰਾ ਮਨ ਕੀਆ ਤੋ ਸੋਚਾ ਕਿ ਕਿਉਂ ਨਾ ਅੱਜ ਪਾਰਕ ਮੇਂ ਜਾਇਆ ਜਾਏ। ਬੋਲੋ, ਲੇਕਰ ਜਾਓਗੇ?" ਬਿਲਕਿਸ ਆਸ ਭਰੀਆਂ ਨਜ਼ਰਾਂ ਨਾਲ ਜਿੰਦੇ ਨੂੰ ਨਿਹਾਰ ਰਹੀ ਸੀ। "ਜ਼ਰੂਰ ਮੈਡਮ, ਮੈਂ ਬਸ ਹੁਣੇ ਗੱਡੀ ਕੱਢ ਕੇ ਲਿਆਵਾਂ।" ਦੋਨੋਂ ਪਾਰਕ ਵਿੱਚ ਪੁੱਜੇ ਤਾਂ ਬਿਲਕਿਸ ਨੇ ਜਿੰਦੇ ਨੂੰ ਵੀ ਆਪਣੇ ਨਾਲ ਹੀ ਚੱਲਣ ਲਈ ਆਖਿਆ। ਜਿੰਦਾ ਪਹਿਲਾਂ ਤਾਂ ਕੁਝ ਝਿਜਕਿਆ, ਪਰ ਫਿਰ ਬਿਲਕਿਸ ਦੇ ਜਿੱਦ ਕਰਨ 'ਤੇ ਛੇਤੀ ਮੰਨ ਵੀ ਗਿਆ। ਦੋਨੋਂ ਕਾਫ਼ੀ ਚਿਰ ਤੱਕ ਪਾਰਕ ਵਿੱਚ ਘੁੰਮਦੇ ਰਹੇ। ਰਾਤ ਨੂੰ ਜਿੰਦਾ ਬਿਲਕਿਸ ਨੂੰ ਉਸਦੇ ਬੰਗਲੇ ਤੱਕ ਡਰੌਪ ਕਰਕੇ ਗੈਰੇਜ ਵਿੱਚ ਚਲਾ ਗਿਆ, ਜਿੱਥੇ ਕਿ ਆਰਜ਼ੀ ਤੌਰ 'ਤੇ ਉਸਦੀ ਰਿਹਾਇਸ਼ ਬਣਾਈ ਗਈ ਸੀ। ਇਹ ਸ਼ਾਮ ਜਿੰਦੇ ਲਈ ਕਦੇ ਨਾ ਭੁੱਲਣ ਵਾਲੀਆਂ ਸ਼ਾਮਾਂ ਵਿੱਚੋਂ ਸੀ, ਕਿਉਂਕਿ ਇਸ ਸ਼ਾਮ ਤੋਂ ਮਗਰੋਂ ਹੋਰ ਕਈ ਸ਼ਾਮਾਂ ਬਿਲਕਿਸ ਤੇ ਜਿੰਦੇ ਨੇ ਇਕੱਠੇ ਬਿਤਾਈਆਂ ਸਨ। ਵਕਤ ਆਪਣੀ ਚਾਲ ਚੱਲਦਾ ਸਾਲ ਦਰ ਸਾਲ ਬੀਤਦਾ ਗਿਆ। ਰੁੱਤਾਂ ਬਦਲਦੀਆਂ ਗਈਆਂ, ਸੂਰਜ ਚੜ੍ਹਦਾ ਲਹਿੰਦਾ ਰਿਹਾ। ਜਿੰਦਾ ਵੀ ਕੰਮ ਕਰਦਿਆਂ ਹੁਣ 4 ਸਾਲ ਬੀਤ ਗਏ। ਬੀਤੇ 4 ਸਾਲਾਂ ਦੇ ਇਸ ਵਕਤ ਨੂੰ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਹਸੀਨ ਸਾਲਾਂ ਵਿੱਚੋਂ ਗਿਣਨ ਲੱਗਾ, ਕਿਉਂਕਿ ਬਿਲਕਿਸ ਨਾਲ ਹੁਣ ਉਸ ਦਾ ਰਿਸ਼ਤਾ ਪਹਿਲਾਂ ਨਾਲੋਂ ਵੀ ਗੂੜ੍ਹਾ ਹੋ ਗਿਆ। ਉਹ ਸੋਚਿਆ ਕਿ ਕਿਉਂ ਨਾ ਉਹ ਬਿਲਕਿਸ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰੇ। ਉਂਝ ਵੀ ਬਿਲਕਿਸ ਉਸ ਨਾਲ ਹਮੇਸ਼ਾ ਖੁਸ਼ ਹੀ ਦਿਖਾਈ ਦਿੰਦੀ ਹੈ। ਇਸ ਦਾ ਮਤਲਬ ਤਾਂ ਇਹੀ ਹੈ ਕਿ ਬਿਲਕਿਸ ਵੀ ਉਸ ਨੂੰ ਪਸੰਦ ਕਰਦੀ ਹੈ। ਉਸ ਨੂੰ ਵੀ ਜਿੰਦੇ ਦੀ ਤਰ੍ਹਾਂ ਇੱਕ ਦੂਜੇ ਦਾ ਸਾਥ ਪਸੰਦ ਹੈ। ਇੰਨੇ ਸਾਲਾਂ ਵਿੱਚ ਦੋਹਾਂ ਵਿੱਚ ਕੋਈ ਮਨ-ਮੁਟਾਵ ਨਹੀਂ ਹੋਇਆ ਤੇ ਨਾ ਹੀ ਕੋਈ ਬਹਿਸੋ ਤਕਰਾਰ ਹੋਈ। ਬਿਲਕਿਸ ਜਿੰਦੇ 'ਤੇ ਵਿਸ਼ਵਾਸ ਕਰਦੀ ਹੈ, ਉਸ ਨੂੰ ਆਪਣਾ ਵਫ਼ਾਦਾਰ ਵੀ ਸਮਝਦੀ ਹੈ। ਜਿੰਦਾ ਸੋਚਦਾ ਕਿ ਆਪਣੀ ਇਸ ਵਫ਼ਾਦਾਰੀ ਦੇ ਬਦਲੇ ਉਹ ਸ਼ੇਖ ਅਸ਼ਰਫ ਤੋਂ ਕਿਉਂ ਨਾ ਬਿਲਕਿਸ ਦਾ ਹੱਥ ਮੰਗ ਲਵੇ। ਸ਼ੇਖ ਅਸ਼ਰਫ ਵੀ ਤਾਂ ਜਿੰਦੇ 'ਤੇ ਪੂਰੇ ਭਰੋਸਾ ਕਰਦਾ ਹੈ। ਉਹ ਸੋਚਦਾ ਹੈ ਕਿ ਜੇ ਬਿਲਕਿਸ ਦੀ ਮਾਂ ਇਸ ਵਕਤ ਜਿੰਦਾ ਹੁੰਦੀ ਤਾਂ ਉਹ ਜ਼ਰੂਰ ਹੀ ਉਸ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਂਦਾ। ਉਹ ਇਸ ਲਈ ਕਿਉਂਕਿ ਇਸਤਰੀ ਸੁਭਾਅ ਪੱਖੋਂ ਬੜੀ ਹੀ ਭਾਵੁਕ ਹੁੰਦੀ ਹੈ। ਫਿਰ ਉਹ ਇਸਤਰੀ ਇੱਕ ਮਾਂ ਵੀ ਹੋਵੇ ਤਾਂ ਉਸ ਦੀ ਮਮਤਾ ਉਸ ਨੂੰ ਹੋਰ ਵੀ ਭਾਵਨਾਤਮਕ ਬਣਾ ਦਿੰਦੀ ਹੈ। ਇੱਕ ਮਾਂ ਹਮੇਸ਼ਾ ਹੀ ਆਪਣੀ ਬੱਚੀ ਲਈ ਇੱਕ ਐਸਾ ਵਰ ਲੋੜਦੀ ਹੈ ਜੋ ਉਸ ਪ੍ਰਤੀ ਹਮੇਸ਼ਾ ਵਫ਼ਾਦਾਰ ਰਹੇ, ਉਸ ਨੂੰ ਬੇਤਹਾਸ਼ਾ ਪਿਆਰ ਕਰੇ, ਉਸ ਦੀ ਹਰ ਲੋੜ ਨੂੰ ਸਮਝ ਸਕੇ ਤੇ ਉਸ ਨੂੰ ਪੂਰਿਆਂ ਵੀ ਕਰ ਸਕੇ। ਜਿੰਦਾ ਸੋਚਦਾ ਹੈ ਕਿ ਇਹ ਸਭ ਗੁਣ ਤਾਂ ਉਸ ਅੰਦਰ ਮੌਜੂਦ ਹੀ ਹਨ, ਇਸ ਲਈ ਉਹ ਬਿਲਕਿਸ ਲਈ ਇੱਕ ਚੰਗਾ ਉਮੀਦਵਾਰ ਹੈ। ਪਰ ਕੀ ਸੱਚਮੁੱਚ ਬਿਲਕਿਸ ਨਾਲ ਵਿਆਹ ਕਰਵਾਉਣ ਦੇ ਸੁਪਨੇ ਉਸਾਰ ਕੇ ਜਿੰਦਾ ਉਸ ਨੂੰ ਛੇਤੀ ਤੋਂ ਛੇਤੀ ਇਜ਼ਹਾਰ ਕਰਨ ਦੀ ਤਮੰਨਾ ਰੱਖਦਾ ਹੈ? ਇੱਧਰ ਉਹ ਤਾਰੋ ਨੂੰ ਤਲਾਕ ਦੇਣ ਦੀਆਂ ਵਿਉਂਤਾਂ ਵੀ ਬਣਾਉਣ ਲੱਗਾ ਹੈ। ਇੱਕ ਦਿਨ ਏਦਾਂ ਹੀ ਉਹ ਬਿਲਕਿਸ ਨੂੰ ਲੈ ਕੇ ਸ਼ਹਿਰ ਦੇ ਕਿਸੇ ਏਰੀਏ ਵਿੱਚ ਬਿਲਕਿਸ ਦੇ ਕੰਮ ਦੇ ਸਬੰਧ ਵਿੱਚ ਜਾ ਰਿਹਾ ਸੀ। ਇਹ ਏਰੀਆ ਬਿਲਕਿਸ ਦੀ ਆਪਣੀ ਰਿਹਾਇਸ਼ ਤੋਂ ਕਾਫ਼ੀ ਦੂਰ ਹੋਣ ਦੇ ਕਾਰਨ ਬਿਲਕਿਸ ਕਾਰ ਵਿੱਚ ਬੈਠੀ-ਬੈਠੀ ਉਕਤਾ ਜਾਂਦੀ ਹੈ। ਉਹ ਜਿੰਦੇ ਨੂੰ ਬਾਹਰੋਂ ਕਿਤੋਂ ਪਾਣੀ ਦੀ ਬੋਤਲ ਖਰੀਦ ਕੇ ਲਿਆਉਣ ਲਈ ਕਹਿੰਦੀ ਹੈ। ਜਿੰਦਾ ਗੱਡੀ ਰੋਕ ਲੈਂਦਾ ਹੈ, ਬੋਤਲ ਖਰੀਦਣ ਲਈ ਆਪਣਾ ਪਰਸ ਫਰੋਲਣ ਲੱਗਦਾ ਹੈ। "ਅਰੇ, ਤੁਮ ਕਿਉਂ ਪੈਸੇ ਨਿਕਾਲ ਰਹੇ ਹੋ? ਮੈਂ ਦੇਤੀ ਹੂੰ ਨਾ, ਯੇ ਲੋ ਔਰ ਜਾਓ ਲੇਕੇ ਆਓ।" ਜਿੰਦੇ ਨੂੰ ਪੈਸੇ ਖਰਚਣ ਤੋਂ ਰੋਕਦੀ ਬਿਲਕਿਸ ਨੇ ਕਾਹਲੀ ਨਾਲ ਆਪਣੇ ਕਲੱਚ ਵਿੱਚੋਂ ਪੈਸੇ ਕੱਢ ਕੇ ਜਿੰਦੇ ਨੂੰ ਫੜਾ ਦਿੱਤੇ।
ਐਡੀ ਕੋਈ ਗੱਲ ਨਹੀਂ ਸੀ ਮੈਡਮ ਜੀ, ਪਾਣੀ ਦੀ ਬੋਤਲ ਵੀ ਭਲਾ ਕਿੰਨੀ ਕੁ ਮਹਿੰਗੀ ਹੁੰਦੀ। ਚਲੋ ਹੁਣ ਤੁਸੀਂ ਪੈਸੇ ਦੇ ਹੀ ਦਿੱਤੇ ਹਨ ਤਾਂ ਮੈਂ ਲੈ ਕੇ ਆਉਂਦਾ ਹਾਂ ਪਾਣੀ। ਤੁਸੀਂ ਆਰਾਮ ਨਾਲ ਇੱਥੇ ਹੀ ਬੈਠੋ, ਮੈਂ ਬੱਸ ਹੁਣੇ ਆਇਆ। ਜਿੰਦਾ ਜਦ ਪਾਣੀ ਦੀ ਬੋਤਲ ਲੈਣ ਲਈ ਗੱਡੀ 'ਚੋਂ ਉਤਰ ਕੇ ਦੁਕਾਨ 'ਤੇ ਗਿਆ, ਪਿੱਛੋਂ ਬਿਲਕਿਸ ਦੀ ਨਜ਼ਰ ਚਾਣਚੱਕ ਗੱਡੀ ਵਿੱਚ ਪਏ ਜਿੰਦੇ ਦੇ ਬਟੂਏ 'ਤੇ ਪਈ। ਉਸ ਵੇਖਿਆ ਕਿ ਬਟੂਏ ਦੀ ਜੇਬ ਵਿੱਚੋਂ ਇੱਕ ਨਿੱਕੀ ਜਿਹੀ ਤਸਵੀਰ ਬਾਹਰ ਨੂੰ ਝਾਕ ਰਹੀ ਸੀ। ਇਹ ਤਸਵੀਰ ਜਿੰਦੇ ਤੇ ਉਸਦੀ ਪਤਨੀ ਤਾਰੋ ਦੀ ਸੀ। ਤਸਵੀਰ ਵੇਖ ਕੇ ਬਿਲਕਿਸ ਇੱਕਦਮ ਸੁੰਨ ਜਿਹੀ ਹੋ ਗਈ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਜਿੰਦੇ ਨੇ ਉਸ ਤੋਂ ਐਡੀ ਵੱਡੀ ਗੱਲ ਲੁਕੋਈ ਸੀ। ਕਿੱਥੇ ਉਹ ਇਹ ਸੋਚ ਕੇ ਬੈਠੀ ਸੀ ਕਿ ਉਹ ਆਪਣੇ ਪਿਤਾ ਸ਼ੇਖ ਅਸ਼ਰਫ ਨਾਲ ਜਿੰਦੇ ਬਾਰੇ ਗੱਲ ਕਰੇਗੀ ਕਿ ਉਹ ਉਸ ਨੂੰ ਪਸੰਦ ਕਰਨ ਲੱਗੀ ਹੈ। ਕਿਤੇ ਅੱਜ ਜਿੰਦੇ ਦੀ ਇੰਨੀ ਵੱਡੀ ਸੱਚਾਈ ਯਕਦਮ ਹੀ ਉਸ ਦੇ ਸਾਹਮਣੇ ਆ ਗਈ ਸੀ। ਬਿਲਕਿਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਹੋਵੇ। ਉਸ ਦੇ ਹੱਥ ਨਾ ਚਾਹੁੰਦੇ ਹੋਏ ਵੀ ਕੰਬਣ ਲੱਗੇ। ਉਹ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗੀ। ਇਸੇ ਦਰਮਿਆਨ ਉਸ ਦੇ ਹੱਥੋਂ ਜਿੰਦੇ ਦਾ ਬਟੂਆ ਹੇਠਾਂ ਡਿੱਗ ਪਿਆ। ਜਿੰਦਾ ਜਦ ਵਾਪਸ ਗੱਡੀ 'ਚ ਬੈਠਿਆ ਤਾਂ ਉਹ ਵੇਖਿਆ ਕਿ ਬਿਲਕਿਸ ਉਸ ਦੇ ਹੇਠਾਂ ਡਿੱਗੇ ਹੋਏ ਬਟੂਏ ਨੂੰ ਚੁੱਕਣ ਦੀ ਕੋਸ਼ਿਸ਼ ਵਿੱਚ ਸੀ। ਇਹ ਵੇਖ ਕੇ ਜਿੰਦਾ ਤੁਰੰਤ ਹੀ ਆਪਣੇ ਬਟੂਏ ਵੱਲ ਲਪਕਿਆ, ਜਿਵੇਂ ਉਸ ਦਾ ਬਟੂਆ ਕੋਈ ਬਟੂਆ ਨਹੀਂ, ਸਗੋਂ ਕੋਈ ਵੱਡਮੁੱਲੀ ਸ਼ੈਅ ਹੋ ਨਿਬੜੀ ਹੋਵੇ। ਉਸ ਵਕਤ ਆਪਣੇ ਬਟੂਏ ਨੂੰ ਬਿਲਕਿਸ ਪਾਸੋਂ ਬਚਾ ਕੇ ਜਿੰਦਾ ਇਹੀ ਸੋਚਦਾ ਹੈ ਕਿ ਉਸਨੇ ਬਿਲਕਿਸ ਤੋਂ ਆਪਣਾ ਸੱਚ ਲੁਕੋ ਲਿਆ ਹੈ, ਪਰ ਉਹ ਇਹ ਨਹੀਂ ਜਾਣਦਾ ਕਿ ਸੱਚਾਈ ਤਾਂ ਬਿਲਕਿਸ ਨੂੰ ਕਦੋਂ ਦੀ ਪਤਾ ਲੱਗ ਚੁੱਕੀ ਹੈ। ਬਸ ਗੱਲ ਇਹ ਹੈ ਕਿ ਉਹ ਆਪ ਹੀ ਚੁੱਪ ਹੈ। ਬਿਲਕਿਸ ਨੂੰ ਸੱਚਾਈ ਦਾ ਪਤਾ ਹੈ, ਇਸ ਗੱਲ ਦਾ ਪਤਾ ਜਿੰਦੇ ਨੂੰ 2 ਦਿਨਾਂ ਬਾਅਦ ਲੱਗਦਾ, ਜਦੋਂ ਬਿਲਕਿਸ ਮੂਹਰੇ ਆਪਣੇ ਨਾਲ ਵਿਆਹ ਕਰਾਉਣ ਦਾ ਪ੍ਰਸਤਾਵ ਰੱਖਦਾ ਹੈ। "हम तुमको कितना अच्छा समझता था, मगर तुम तो धोखेबाज निकला। तुमने हमारा दिल दुखाया है। अब हम तुमको कभी माफ़ नहीं करेगा। जाओ, निकल जाओ हमारे घर से और आगे से कभी अपनी शक्ल भी मत दिखाना।" ਉਸ ਦਿਨ ਬਿਲਕਿਸ ਜ਼ਾਰੋ-ਜ਼ਾਰ ਰੋਂਦੀ ਆਪਣੇ ਮਨ ਦਾ ਗੁਬਾਰ ਕੱਢ ਰਹੀ ਸੀ, ਜਦਕਿ ਜਿੰਦਾ ਪਿੱਛੋਂ ਇਹੀ ਸੋਚਦਾ ਰਿਹਾ ਕਿ ਬਿਲਕਿਸ ਨੂੰ ਸੱਚਾਈ ਦਾ ਪਤਾ ਕਿੱਦਾਂ ਲੱਗਿਆ ਤਾਂ ਲੱਗਿਆ ਕਿਵੇਂ। "ਮੈਡਮ, ਮੇਰੀ ਗੱਲ ਤਾਂ ਸੁਣੋ। ਮੈਂ ਸੱਚੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਮੰਨਦਾ ਹਾਂ ਕਿ ਮੈਂ ਥੋੜ੍ਹੀ ਸੱਚਾਈ ਦਾ ਲੁਕੋ ਰੱਖਿਆ, ਪਰ ਯਕੀਨ ਮੰਨੋ ਮੈਡਮ, ਮੈਂ ਉਸ ਨੂੰ ਛੇਤੀ ਹੀ ਤਲਾਕ ਦੇ ਦੇਵਾਂਗਾ। ਫਿਰ ਤਾਂ ਤੁਸੀਂ ਮੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੋ ਜਾਓਗੇ ਨਾ?" ਜਿੰਦਾ ਹੁਣ ਨਿੱਤ ਹੀ ਬਿਲਕਿਸ ਨੂੰ ਦਲੀਲਾਂ ਦੇਣ ਲੱਗਾ ਸੀ। ਉਹ ਬਿਲਕਿਸ ਮੂਹਰੇ ਖੁਦ ਨੂੰ ਸੱਚਾ ਸਾਬਿਤ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਬਿਲਕਿਸ ਉਸ ਦੀਆਂ ਗੱਲਾਂ ਦਾ ਯਕੀਨ ਕਰੇ ਤੇ ਉਸ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੋ ਜਾਵੇ। ਬਿਲਕਿਸ ਨੂੰ ਪਾਉਣ ਖਾਤਰ ਉਹ ਤਾਰੋ ਨੂੰ ਤਲਾਕ ਦੇਣ ਤੱਕ ਵੀ ਰਾਜ਼ੀ ਸੀ, ਪਰ ਜਿੰਦਾ ਜਿੰਨਾ ਆਸਾਨ ਇਸ ਕੰਮ ਨੂੰ ਸਮਝ ਰਿਹਾ ਸੀ, ਇਹ ਕੰਮ ਉਸ ਤੋਂ ਵੀ ਕਿਤੇ ਜ਼ਿਆਦਾ ਮੁਸ਼ਕਲ ਸੀ। ਵਿਆਹ ਤੇ ਤਲਾਕ ਕੋਈ ਖੇਡ ਨਹੀਂ। ਇਹ ਨਾ ਕੇਵਲ ਇੱਕ ਧਿਰ ਨੂੰ ਪ੍ਰਭਾਵਿਤ ਕਰਦਾ, ਸਗੋਂ ਦੂਜੀ ਧਿਰ ਨੂੰ ਵੀ ਉਸਦੇ ਪ੍ਰਭਾਵ ਦੇ ਚੱਲਦੇ ਖੱਜਲ ਖੁਆਰ ਹੋਣਾ ਪੈਂਦਾ। ਇਸ ਲਈ ਵਿਆਹ ਤੇ ਤਲਾਕ ਸੰਬੰਧੀ ਲਿਆ ਜਾਣ ਵਾਲਾ ਫੈਸਲਾ ਹਮੇਸ਼ਾ ਹੀ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਬਿਲਕਿਸ 'ਤੇ ਜਿੰਦੇ ਦੀਆਂ ਗੱਲਾਂ ਦਾ ਫਿਲਹਾਲ ਕੋਈ ਅਸਰ ਨਹੀਂ ਪੈਂਦਾ, ਸਗੋਂ ਉਹ ਜਿੰਦੇ ਦੀਆਂ ਗੱਲਾਂ ਕਾਰਨ ਹੋਰ ਵੀ ਖਿਝ ਜਾਂਦੀ ਹੈ। ਉਹ ਜਿੰਦੇ ਨੂੰ ਜਿੰਨੀ ਵਾਰੀ ਵੀ ਦੇਖਦੀ ਹੈ, ਉਸ ਨੂੰ ਜਿੰਦੇ ਵਿੱਚੋਂ ਤਾਰੋ ਹੀ ਨਜ਼ਰ ਆਉਂਦੀ ਹੈ। ਉਹ ਕੋਸ਼ਿਸ਼ ਕਰਦੀ ਹੈ ਕਿ ਉਹ ਜਿੰਦੇ ਤੋਂ ਜਿੰਨਾ ਹੋ ਸਕੇ ਦੂਰ ਰਹਿ ਸਕੇ, ਕਿਉਂਕਿ ਜਿੰਦੇ ਦੀ ਮੌਜੂਦਗੀ ਵਿੱਚ ਹੁਣ ਉਸ ਨੂੰ ਬੇਵਫਾਈ ਦੀ ਬੋ ਆਉਂਦੀ ਹੈ। ਆਖਿਰ ਇੱਕ ਦਿਨ ਹਾਰ ਕੇ ਉਹ ਜਿੰਦੇ ਨੂੰ ਕਹਿ ਹੀ ਦਿੰਦੀ ਹੈ ਕਿ ਉਹ ਵਾਪਸ ਆਪਣੇ ਪਿੰਡ ਚਲਾ ਜਾਵੇ। ਉਹ ਉਸ ਨੂੰ ਨੌਕਰੀ ਤੋਂ ਪੱਕਾ ਹੀ ਕੱਢ ਰਹੀ ਹੈ। ਹੁਣ ਉਸ ਨੂੰ ਜਿੰਦੇ ਜਾਂ ਉਸ ਦੀ ਵਫਾਦਾਰੀ ਦੀ ਕੋਈ ਲੋੜ ਨਹੀਂ। ਉਹ ਜਿੰਦੇ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ, ਕਿਉਂਕਿ ਉਸ ਦਾ ਦਿੱਤਾ ਧੋਖਾ ਬਿਲਕਿਸ ਲਈ ਅਸਹਿਣਯੋਗ ਹੋ ਚੱਲਿਆ ਹੈ।
ਚੰਗਾ ਇਹੀ ਹੈ ਕਿ ਬਿਲਕਿਸ ਉਸ ਤੋਂ ਕਿਨਾਰਾ ਕਰ ਲਵੇ। ਉਹ ਕਹਿੰਦੀ ਹੈ ਕਿ ਉਹ ਉਸ ਤੋਂ ਬਿਨਾਂ ਵੀ ਰਹਿ ਲਵੇਗੀ, ਜੀ ਲਵੇਗੀ। ਸੋਚ ਲਵੇਗੀ ਕਿ ਜਿੰਦਾ ਉਸ ਦੀ ਬੀਤੀ ਹਸੀਨ ਸ਼ਾਮ ਦਾ ਇੱਕ ਹਿੱਸਾ ਹੁੰਦਾ ਸੀ, ਪਰ ਉਸ ਨਾਲ ਉਸ ਦਾ ਪਿਆਰ ਨਿਰਾ ਇੱਕ ਭਰਮ ਹੀ ਸੀ, ਇਸ ਤੋਂ ਵੱਧ ਕੁਝ ਨਹੀਂ। ਬਿਲਕਿਸ ਦੀਆਂ ਇਹ ਗੱਲਾਂ ਜਿੰਦੇ ਦੇ ਸੀਨੇ ਵਿੱਚ ਸਾਂਗ ਬਣ ਕੇ ਚੁੱਭੀਆਂ। ਉਹ ਬਿਲਕਿਸ ਤੋਂ ਦੂਰੀ ਬਰਦਾਸ਼ਤ ਨਹੀਂ ਸੀ ਕਰ ਸਕਦਾ, ਪਰ ਬਿਲਕਿਸ ਨਾਲ ਰਹਿਣਾ ਵੀ ਹੁਣ ਉਸ ਦੇ ਵੱਸ ਵਿੱਚ ਨਹੀਂ ਸੀ ਰਿਹਾ। ਆਖਿਰ ਬਿਲਕਿਸ ਦੇ ਕਹਿਣ 'ਤੇ ਉਹ ਨੌਕਰੀ ਛੱਡ ਕੇ ਚਲਾ ਗਿਆ ਤੇ ਵਾਪਸ ਪੰਜਾਬ ਪਰਤ ਆਇਆ। ਪਰਤ ਆਉਣ 'ਤੇ ਜਿੰਦਾ ਨਿਰਾ ਹੀ ਨਾਖੁਸ਼ ਸੀ। ਉਸ ਦਾ ਕਿਸੇ ਵੀ ਕੰਮ ਵਿੱਚ ਦਿਲ ਨਹੀਂ ਸੀ ਲੱਗਦਾ। ਚੁੱਤੋ ਪਹਿਰ ਉਸ ਦੇ ਚਿੱਤ ਚੇਤੇ ਵਿੱਚ ਬਸ ਬਿਲਕਿਸ ਹੀ ਘੁੰਮਦੀ ਰਹਿੰਦੀ ਸੀ, ਜਿਸ ਕਰਕੇ ਤਾਰੋ ਨਾਲ ਵੀ ਉਸ ਦਾ ਮੋਹ ਜਾਂਦਾ ਰਿਹਾ। ਘਰ ਵਿੱਚ ਤਾਂ ਬਸ ਉਹ ਦਿਨ ਕੱਟੀ ਹੀ ਕਰ ਰਿਹਾ ਸੀ। ਦੂਜੇ ਪਾਸੇ ਤਾਰੋ ਦਾ ਵੀ ਹਾਲ ਜਿੰਦੇ ਤੋਂ ਕੁਝ ਜੁਦਾ ਨਹੀਂ ਸੀ। ਜਿੰਦੇ ਦੇ ਉਸ ਪ੍ਰਤੀ ਵਿਖਾਵੇ ਅਵੇਸਲੇਪਨ ਕਾਰਨ ਤਾਰੋ ਦਾ ਉਸ ਤੋਂ ਵਿਸ਼ਵਾਸ ਹੀ ਡਗਮਗਾ ਚੁੱਕਾ ਸੀ। ਵਿਸ਼ਵਾਸ ਦੀਆਂ ਇਹ ਤੰਦਾਂ ਉਦੋਂ ਹੋਰ ਵੀ ਕੱਚੀਆਂ ਪੈ ਗਈਆਂ, ਜਦੋਂ ਇੱਕ ਦਿਨ ਜਿੰਦੇ ਦੇ ਸਮਾਨ ਦੀ ਸਾਂਭ-ਸੰਭਾਲ ਦੇ ਦੌਰਾਨ ਤਾਰੋ ਦੇ ਹੱਥ ਬਿਲਕਿਸ ਦੀ ਫੋਟੋ ਲੱਗ ਗਈ। ਬਿਲਕਿਸ ਕੌਣ ਸੀ, ਕੌਣ ਨਹੀਂ, ਤਾਰੋ ਨੇ ਇਸ ਬਾਰੇ ਜਿੰਦੇ ਤੋਂ ਕੁਝ ਵੀ ਨਹੀਂ ਸੀ ਪੁੱਛਿਆ, ਕਿਉਂਕਿ ਸ਼ੱਕ ਦੇ ਬੀਜ ਤਾਂ ਉਸ ਅੰਦਰ ਪਹਿਲਾਂ ਹੀ ਪੁੰਗਰ ਚੁੱਕੇ ਸਨ। ਜਿੰਦੇ ਨੇ ਦੂਸਰੀ ਵਾਰ ਦੁਬਈ ਜਾਣ ਮਗਰੋਂ ਤਾਰੋ ਨੂੰ ਲਗਾਤਾਰ ਜਿਸ ਇਕੱਲੇਪਨ ਦਾ ਸਾਹਮਣਾ ਕਰਨਾ ਪਿਆ ਸੀ, ਉਹ ਇਕੱਲੇਪਨ ਨੇ ਉਸ ਦੀ ਮਾਨਸਿਕ ਸਿਹਤ ਨੂੰ ਬਹੁਤ ਪ੍ਰਭਾਵਿਤ ਕੀਤਾ ਸੀ। ਕੁਝ ਸਾਲ ਪਹਿਲਾਂ ਉਸ ਨਾਲ ਹੋਏ ਜਬਰ ਜਨਾਹ ਤੇ ਮਗਰੋਂ ਉਸ ਦੇ ਪਹਿਲੇ ਬੱਚੇ ਦੇ ਡਿੱਗ ਜਾਣ, ਜਿੰਦੇ ਦੇ ਉਸ ਪ੍ਰਤੀ ਵਿਖਾਵੇ ਅਵੇਸਲੇਪਨ ਤੇ ਜਿੰਦੇ ਦੀ ਜ਼ਿੰਦਗੀ ਵਿੱਚ ਕਿਸੇ ਗੈਰ ਜਨਾਨੀ ਦੇ ਹੋਣ ਦੀਆਂ ਸੰਭਾਵਨਾਵਾਂ ਨੇ ਨਾ ਕੇਵਲ ਤਾਰੋ ਦੇ ਜੀਵਨ ਵਿੱਚ ਸੰਘਰਸ਼ ਨੂੰ ਸਿਰਜਿਆ, ਸਗੋਂ ਸਮੁੱਚੇ ਤੌਰ 'ਤੇ ਔਰਤ ਜੀਵਨ ਦੀ ਤਰਾਸਦੀ ਨੂੰ ਵੀ ਉਘਾੜਿਆ ਸੀ। ਪਰ ਕੀ ਇਹ ਸੰਘਰਸ਼ ਤਾਰੋ ਦੀ ਕਹਾਣੀ ਦਾ ਅੰਤ ਸੀ? ਇਹ ਅੰਤ ਨਹੀਂ, ਸਗੋਂ ਇਹ ਸੰਘਰਸ਼ ਦਾ ਆਰੰਭ ਸੀ, ਤਾਰੋ ਦੁਆਰਾ ਲੜੀ ਜਾਣ ਵਾਲੀ ਆਪਣੀ ਹੱਕ ਦੀ ਲੜਾਈ ਦਾ, ਉਸਦੇ ਆਪਣੇ ਆਪ ਨੂੰ ਬਦਲਣ ਦਾ, ਉਸਦੇ ਅੰਦਰ ਦੀ ਦੂਜੀ ਔਰਤ ਯਾਨੀ ਕਿ ਉਸਦੇ ਜ਼ਮੀਰ ਦੇ ਜਿੰਦਾ ਹੋਣ ਦਾ। ਆਪਣੀ ਸਾਲਗਿਰਾ ਵਾਲੇ ਦਿਨ ਵੀ ਜਿੰਦੇ ਤੇ ਤਾਰੋ ਦੇ ਘਰ ਕਲੇਸ਼ ਹੀ ਪਿਆ ਰਿਹਾ ਸੀ। ਰਾਤੀਂ ਜਦ ਜਿੰਦਾ ਦਾਰੂ ਨਾਲ ਰੱਜਿਆ ਘਰ ਪਰਤਿਆ ਤਾਂ ਤਾਰੋ ਇੱਕ ਵਾਰ ਫਿਰ ਤੋਂ ਮੱਚ ਉੱਠੀ। ਉਸ ਨੂੰ ਪਤਾ ਸੀ ਕਿ ਜਿੰਦੇ ਦਾ ਇਹ ਰੋਜ਼ ਦਾ ਕੰਮ ਸੀ। ਉਹ ਪਿੰਡੋਂ ਬਾਹਰ ਦੀ ਫਿਰਨੀ 'ਤੇ ਆਪਣੇ ਆੜੀਆਂ ਦੀ ਵਿਹਲੀ ਮੰਡੀਰ ਨਾਲ ਬੈਠ ਜਾਇਆ ਕਰਦਾ ਸੀ। ਖੌਰੇ ਉਹ ਸੋਚਦਾ ਸੀ ਕਿ ਇਹ ਯਾਰ ਮਿੱਤਰ ਉਸਦੇ ਗ਼ਮ ਦੇ ਪੱਕੇ ਸਾਥੀ ਨੇ, ਜੋ ਉਸਦੀ ਦੁੱਖ ਤਕਲੀਫ਼ ਨੂੰ ਸੁਣਨ ਲਈ ਹੀ ਆਉਂਦੇ ਨੇ। ਪਰ ਆਪਣੇ ਗ਼ਮ ਦਾ ਪੱਕਾ ਸਾਥੀ ਤਾਂ ਉਹ ਰੰਮ ਨੂੰ ਬਣਾ ਬੈਠਾ ਸੀ, ਜੋ ਉਸ ਨੂੰ ਦੇ ਕੁਝ ਨਹੀਂ ਸੀ ਰਹੀ, ਪਰ ਉਸ ਤੋਂ ਉਸਦਾ ਬਹੁਤ ਕੁਝ ਯਾਨੀ ਕਿ ਧਨ, ਸਿਹਤ ਤੇ ਸਮਾਂ ਖੋਹ ਕੇ ਲਿਜਾ ਰਹੀ ਸੀ। ਅੱਜ ਕੀ ਪੱਟੀ ਪੜ੍ਹਾ ਕੇ ਭੇਜਿਆ ਏ ਤੇਰੇ ਦੋਸਤਾਂ ਨੇ? ਆਖਦੇ ਹੋਣੇ ਕਿ ਜਾਂਦੇ ਸਾਰ ਹੀ ਗਰੀਬ ਨਿਮਾਣੀ ਨੂੰ ਗਾਲ੍ਹਾਂ ਕੱਢਣ ਲੱਗ ਜਾਈਂ, ਆਪੇ ਦੁਖੀ ਹੋ ਘਰ ਵੀ ਛੱਡ ਜਾਊ, ਹਨਾ?" ਤਾਰੋ ਕਲਪਦੀ ਹੋਈ ਕਮਰੇ ਅੰਦਰ ਗਈ ਤੇ ਜਿੰਦੇ ਨੂੰ ਉਸ ਦੀਆਂ ਕੀਤੀਆਂ ਵਧੀਕੀਆਂ ਲਈ ਸੁਣਾਉਣ ਲੱਗੀ। "ਆਹੋ, ਕਿਹਾ ਉਹਨਾਂ ਨੇ। ਖ਼ਬਰੇ ਹੁਣ ਤੈਨੂੰ ਕਦੋਂ ਸੁਮੱਤਿਆ ਆਉਣੀ।" ਮੂੰਹ ਵਿੱਚ ਬੁੜਬੁੜ ਜਿਹੀ ਕਰਦਾ ਜਿੰਦਾ ਬੈੱਡ ਦੀ ਢੋਅ ਨਾਲ ਕੰਧ ਲਾਈ ਬੈਠਾ ਸੀ।
ਸ਼ਰਾਬ ਦੇ ਸਰੂਰ ਕਾਰਨ ਉਸ ਦੀਆਂ ਚੁੰਨੀਆਂ ਉਦਾਸੀਆਂ ਅੱਖਾਂ ਸੁਰਖ਼ ਲਾਲ ਹੋਈਆਂ ਪਈਆਂ ਸਨ। ਉਹ ਅੱਖਾਂ ਨੂੰ ਹੌਲੀ-ਹੌਲੀ ਬੰਦ ਕਰ ਰਿਹਾ ਸੀ, ਜਿਵੇਂ ਤਾਰੋ ਨੂੰ ਦਿਖਾਉਣਾ ਚਾਹ ਰਿਹਾ ਹੋਵੇ ਕਿ ਉਹ ਕਿਸ ਕਦਰ ਖੂਨ ਦੇ ਹੰਝੂ ਪੀਣ ਲਈ ਮਜਬੂਰ ਸੀ। ਅਗਲੀ ਸਵੇਰ ਜਿੰਦੇ ਦੇ ਘਰੋਂ ਬਿੰਦੋ ਚਾਚੀ ਆਈ। ਉਸ ਵਕਤ ਤਾਰੋ ਦਾ ਘਰ ਵਿਹੜਾ ਸੁੱਭਰ ਰਹੀ ਸੀ। "ਕੁੜੇ, ਕਿਵੇਂ ਆ? ਨਾਲੇ ਜਿੰਦਾ ਕਿੱਥੇ ਆ?" ਬਿੰਦੋ ਚਾਚੀ ਸੋਚ ਰਹੀ ਸੀ ਕਿ ਜਿੰਦਾ ਖੌਰੇ ਅੱਜ ਸਵਖਤੇ ਹੀ ਘਰੋਂ ਨਿਕਲ ਗਿਆ ਸੀ, ਵਰਨਾ ਰੋਜ਼ ਤਾਂ ਉਹ ਵਿਹੜੇ ਵਿੱਚ ਹੀ ਗੁੰਮਸੁੰਮ ਜਿਹਾ ਬੈਠਾ ਹੋਇਆ ਮਿਲਦਾ। "ਉਹ ਚਾਚੀ, ਸੁੱਤਾ ਪਿਆ। ਰਾਤੀਂ ਕੁਝ ਜ਼ਿਆਦਾ ਹੀ ਪੀ-ਪੂ ਲਈ ਹੋਣੀ, ਤਾਂਹੀਓਂ ਤਾਂ ਹੁਣ ਅੱਖਾਂ ਨਹੀਂ ਖੁੱਲ੍ਹਦੀਆਂ ਪਈਆਂ। ਉਹ ਤਾਂ ਚਾਚੀ ਹੁਣ ਦੁਪਹਿਰ ਚੜ੍ਹ ਕੇ ਹੀ ਉੱਠੇ। ਤੂੰ ਦੱਸ ਚਾਚੀ, ਕਿਵੇਂ ਆਉਣਾ ਹੋਇਆ?" ਤਾਰੋ ਨੇ ਗੱਲ ਨਿਬੇੜਨ ਦੀ ਕੀਤੀ। "ਕੁੜੇ ਤਾਰੋ, ਸੱਚੀਂ ਮੈਨੂੰ ਤਾਂ ਕਦੇ-ਕਦੇ ਤੇਰੇ 'ਤੇ ਬਾਹਲਾ ਹੀ ਤਰਸ ਆਉਂਦਾ। ਤੂੰ ਕਿਉਂ ਸਹਾਰ ਰਹੀ ਏਂ ਇਹੋ ਜਿਹੇ ਨੂੰ? ਨਾ ਤਾਂ ਇਹ ਕੋਈ ਕੰਮ-ਕਾਰ ਹੀ ਕਰਦਾ, ਨਾ ਹੀ ਤੈਨੂੰ ਕਦੇ ਚੱਜ ਨਾਲ ਬੁਲਾਉਂਦਾ। ਤੈਨੂੰ ਛੱਡ, ਇਹ ਤਾਂ ਹੁਣ ਕਿਸੇ ਨਾਲ ਵੀ ਸਿੱਧੇ ਮੂੰਹ ਗੱਲ ਕਰਕੇ ਰਾਜ਼ੀ ਨਹੀਂ। ਤੈਨੂੰ ਪਹਿਲਾਂ ਵੀ ਕਿਹਾ ਸੀ ਧੀਏ ਕਿ ਤੂੰ ਆਪਣਾ ਸੋਚ ਵਿਚਾਰ ਲੈ। ਕਦੋਂ ਤੱਕ ਇਹਦੇ ਥੱਲੇ ਲੱਗੀ ਆਪਣੀ ਜ਼ਿੰਦਗੀ ਅਜ਼ਾਬ ਕਰੀ ਰੱਖੇਂਗੀ? ਇਹਦਾ ਤਾਂ ਮੈਨੂੰ ਪਤਾ ਵੀ ਆ, ਇਹਨੇ ਹੋਣਾ ਕੁਛ ਨਹੀਂ ਤੇ ਨਾ ਹੀ ਇਹਨੇ ਤੇਰੇ ਕੁਛ ਬਣਨ ਦੇਣਾ। ਮੰਨ ਮੇਰੀ ਧੀਏ, ਹਾਲੇ ਵੀ ਵਕਤ ਹੈ, ਜ਼ਰਾ ਅਕਲ ਨੂੰ ਹੱਥ ਮਾਰ। ਨਾਲੇ ਤੇਰੀ ਕਿਹੜਾ ਕੋਈ ਉਮਰ ਲੰਘ ਚੱਲੀ ਹੈ? ਬਸ ਧੀਏ ਤੇਰੇ ਹਾਂ ਕਰਨ ਦੀ ਦੇਰ, ਰਿਸ਼ਤੇ ਤਾਂ ਮੇਰੇ ਕੋਲ 36 ਆਏ ਰਹਿੰਦੇ ਨੇ।" ਬਿੰਦੋ ਚਾਚੀ ਅੱਜ ਆਪਣੇ ਸੁਭਾਅ ਦੇ ਅਨੁਰੂਪ ਹੀ ਗੱਲਾਂ ਕਰਦੀ ਪਈ ਸੀ। ਵਿਚੋਲਣ ਜੋ ਸੀ, ਆਸ-ਪਾਸ ਦੇ ਜਿੰਨੇ ਵੀ ਪਿੰਡ ਸਨ, ਸਭ ਥਾਈਂ ਉਸ ਦੇ ਨਾਮ ਦਾ ਸਿੱਕਾ ਚੱਲਦਾ ਸੀ। ਉਸ ਨੂੰ ਸਾਰਿਆਂ ਦਾ ਹਿਸਾਬ ਸੀ। ਉਹ ਗਾਲੜੀ ਵੀ ਸੀ ਤੇ ਘੁਮੱਕੜ ਵੀ। ਨੌਜਵਾਨ ਮੁੰਡੇ-ਕੁੜੀਆਂ ਦੇ ਵਿਆਹੁਣ ਯੋਗ ਉਮਰ ਹੋਣ 'ਤੇ ਪਹਿਲੀ ਰਾਏ ਬਿੰਦੋ ਦੀ ਹੀ ਲਈ ਜਾਂਦੀ। ਸਭ ਬਿੰਦੋ ਨੂੰ ਹੀ ਵਿਆਹਾਂ ਦੇ ਮਾਮਲਿਆਂ ਵਿੱਚ ਸਭ ਤੋਂ ਵੱਧ ਅਨੁਭਵੀ ਜਾਂ ਤਜਰਬੇਕਾਰ ਮੰਨਦੇ ਸਨ, ਕਿਉਂਕਿ ਹੁਣ ਤੱਕ ਜਿੰਨੇ ਵੀ ਰਿਸ਼ਤੇ ਬਿੰਦੋ ਚਾਚੀ ਦੇ ਹੱਥੋਂ ਹੋਏ, ਸਭ ਰਾਜ਼ੀ-ਖੁਸ਼ੀ ਵਸਦੇ ਸਨ। ਪਰ ਜਿਹੜਾ ਰਿਸ਼ਤਾ ਜਿੰਦੇ ਤੇ ਤਾਰੋ ਦਾ ਹੋਇਆ, ਉਹ ਬੜਾ ਹੀ ਬੇਮੇਲ ਸਿੱਧ ਹੋਇਆ। ਅਸਲ ਵਿੱਚ ਤਾਰੋ ਦਾ ਵਿਆਹ ਉਸ ਦੇ ਮਾਪਿਆਂ ਵੱਲੋਂ ਕਾਹਲੀ-ਕਾਹਲੀ ਵਿੱਚ ਕੀਤਾ ਗਿਆ। ਤਾਰੋ ਦਾ ਨਿੱਕੀ ਉਮਰੇ ਹੀ ਭਰ ਜਵਾਨ ਹੋਣਾ ਉਸ ਲਈ ਜਿਵੇਂ ਸ਼ਰਾਪ ਬਣ ਗਿਆ। ਉਸਨੇ ਕਦੇ ਵੀ ਸਾਹਮਣੇ ਤੋਂ ਆਪਣੇ ਮਾਪਿਆਂ ਨੂੰ ਨਹੀਂ ਸੀ ਦੱਸਿਆ। ਇੱਕ ਬਦਮਾਸ਼ ਮੁੰਡਾ ਨਿੱਤ ਹੀ ਉਸਦਾ ਲੰਘਦੇ-ਵੜਦੇ ਰਾਹ ਰੋਕ ਲੈਂਦਾ ਸੀ। ਉਹ ਨਾ ਕੇਵਲ ਉਸ ਉੱਤੇ ਅਸ਼ਲੀਲ ਟਿੱਪਣੀਆਂ ਹੀ ਕਰਦਾ, ਸਗੋਂ ਉਸਨੇ ਕਈ ਦਫ਼ਾ ਉਸ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਸੇ ਮੁੰਡੇ ਦੇ ਡਰੋਂ ਹੁਣ ਉਸਨੇ ਸਕੂਲ ਜਾਣਾ ਵੀ ਬੰਦ ਕਰ ਦਿੱਤਾ। ਉਸ ਵਕਤ ਉਹ ਮਹਿਜ਼ 12ਵੀਂ ਵਿੱਚ ਪੜ੍ਹਦੀ ਸੀ। ਘਰਦਿਆਂ ਨੂੰ ਜਦ ਗੱਲ ਪਤਾ ਲੱਗਾ ਤਾਰੋ ਕਿਉਂ ਨਹੀਂ ਸਕੂਲ ਜਾਂਦੀ, ਉਹਨਾਂ ਉਸ ਬਦਮਾਸ਼ ਮੁੰਡੇ ਦੀ ਸ਼ਿਕਾਇਤ ਥਾਣੇ 'ਤੇ ਜਾ ਕੇ ਕਰਨ ਦੀ ਸੋਚੀ। ਪਰ ਜਿਸ ਦਿਨ ਪੁਲਿਸ ਉਸ ਨੂੰ ਲੈ ਕੇ ਗਈ, ਉਹ ਉਸੇ ਦਿਨ ਜ਼ਮਾਨਤ 'ਤੇ ਬਾਹਰ ਵੀ ਆ ਗਿਆ, ਕਿਉਂਕਿ ਉਸ ਦਾ ਪਿਤਾ ਇਲਾਕੇ ਦਾ ਮੰਨਿਆ-ਪਰਮੰਨਿਆ ਤੇ ਧਨਾਢ ਬੰਦਾ ਸੀ। ਉਸੇ ਦੀ ਸ਼ਹਿ 'ਤੇ ਉਸ ਦਾ ਪੁੱਤਰ ਪਲ ਰਿਹਾ ਸੀ, ਇਸ ਲਈ ਉਸ ਨੂੰ ਕਿਸੇ ਦਾ ਵੀ ਡਰ ਨਹੀਂ ਸੀ। ਆਪਣੀ ਜ਼ਮਾਨਤ ਤੋਂ ਬਾਹਰ ਆਉਂਦਿਆਂ ਹੀ ਉਹ ਆਪਣੇ ਪਿਤਾ ਨੂੰ ਨਾਲ ਲੈ ਕੇ ਤਾਰੋ ਦੇ ਘਰ ਉਸ ਦੇ ਪਰਿਵਾਰ ਨੂੰ ਧਮਕਾਉਣ ਲਈ ਆ ਗਿਆ ਕਿ ਜੇਕਰ ਉਹਨਾਂ ਤਾਰੋ ਦਾ ਵਿਆਹ ਉਸ ਬਦਮਾਸ਼ ਮੁੰਡੇ ਨਾਲ ਨਾ ਕੀਤਾ ਤਾਂ ਉਹ ਤਾਰੋ ਨੂੰ ਆਪਣੇ ਮੁੰਡੇ ਨਾਲ ਜਬਰਨ ਵਿਆਹ ਦੇਣਗੇ। ਮੁੰਡਾ ਆਖਦਾ ਹੈ, ਹੋ ਸਕਦਾ ਹੈ ਕਿ ਉਹ ਤਾਰੋ ਨੂੰ ਘਰੋਂ ਹੀ ਕੱਢ ਕੇ ਲੈ ਜਾਵੇ। ਅਜਿਹਾ ਹੋਣ ਦੀ ਸੂਰਤ ਵਿੱਚ ਤਾਰੋ ਦੇ ਪਰਿਵਾਰ ਵਾਲੇ ਕਿਸੇ ਨੂੰ ਆਪਣਾ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਗੇ। ਇਸ ਲਈ ਬਿਹਤਰ ਇਹੀ ਰਹੇਗਾ ਕਿ ਤਾਰੋ ਦੇ ਪਰਿਵਾਰ ਵਾਲੇ ਆਪ ਹੀ ਇਸ ਰਿਸ਼ਤੇ ਲਈ ਰਾਜ਼ੀ ਹੋ ਜਾਣ।
ਇਹ ਧਮਕੀ ਤਾਰੋ ਦੇ ਪਰਿਵਾਰ ਵਾਲਿਆਂ ਨੂੰ ਡਰਾਉਣ ਲਈ ਕਾਫ਼ੀ ਸੀ, ਪਰ ਉਹ ਆਪ ਆਪਣੇ ਹੱਥੀਂ ਤਾਰੋ ਨੂੰ ਨਰਕ ਵਿੱਚ ਧੱਕਾ ਕਿਵੇਂ ਦੇ ਸਕਦੇ ਸਨ? ਸੋ ਉਹਨਾਂ ਤਾਰੋ ਦਾ ਉਸ ਬਦਮਾਸ਼ ਮੁੰਡੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਹੀ ਜਿੰਦੇ ਨੂੰ ਉਸਦਾ ਵਰ ਬਣਾ ਦਿੱਤਾ। ਇਹ ਰਿਸ਼ਤਾ ਉਸ ਸਮੇਂ ਬਿੰਦੋ ਦੇ ਹੱਥੋਂ ਹੀ ਹੋਇਆ। ਇੱਧਰ ਕੁੜੀ ਵਾਲਿਆਂ ਨੂੰ ਉਸ ਬਦਮਾਸ਼ ਮੁੰਡੇ ਦਾ ਡਰ ਸਤਾ ਰਿਹਾ ਸੀ, ਇਸ ਲਈ ਉਹ ਵਿਆਹ ਛੇਤੀ ਤੋਂ ਛੇਤੀ ਕਰਵਾਉਣਾ ਚਾਹੁੰਦੇ ਸਨ ਤੇ ਉੱਧਰ ਮੁੰਡੇ ਵਾਲੇ ਯਾਨੀ ਕਿ ਜਿੰਦੇ ਹੋਰਾਂ ਨੂੰ ਵੀ ਜਿੰਦੇ ਦੇ ਵਿਆਹ ਦੀ ਕਾਹਲੀ ਸੀ, ਖਾਸ ਕਰਕੇ ਜਿੰਦੇ ਦੇ ਪਿਓ ਨੂੰ, ਜੋ ਕਿ ਬਾਅਦ ਵਿੱਚ ਸ਼ਰੀਕਾਂ ਦੇ ਧੱਕੇ ਚੜ੍ਹ ਗਿਆ ਸੀ। ਧੀਏ, ਮੈਂ ਜਾਣਦੀ ਹਾਂ ਕਿ ਤੇਰਾ ਰਿਸ਼ਤਾ ਕਿੰਨ੍ਹਾਂ ਹਾਲਾਤਾਂ ਵਿੱਚ ਹੋਇਆ। ਉਹ ਕਹਿੰਦੇ ਹਨ ਕਿ ਕਾਹਲੀ ਦੀ ਘਾਣੀ ਅੱਧਾ ਤੇਲ ਅੱਧਾ ਪਾਣੀ। ਬਸ ਸਮਝ ਲੈ ਕਿ ਇੱਥੇ ਇਹੀ ਕਮੀ ਰਹਿ ਗਈ, ਵਰਨਾ ਮੇਰੇ ਕਰਾਏ ਸਾਕ ਤਾਂ ਅੱਜ ਤੱਕ ਨਹੀਂ ਟੁੱਟੇ। ਚੱਲ ਇਹ ਸਭ ਗੱਲਾਂ ਛੱਡ, ਮੈਂ ਤਾਂ ਤੈਨੂੰ ਆਪਣੇ ਨਾਲ ਲਿਜਾਣ ਲਈ ਆਈ ਸੀ। ਆਹ ਨਾਲ ਦੇ ਪਿੰਡ ਇੱਕ ਪੀਰਾਂ ਦੀ ਦਰਗਾਹ ਏ, ਕਹਿੰਦੇ ਨੇ ਇੱਥੋਂ ਜੋ ਮੰਗੋ ਸਭ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੂੰ ਵੀ ਕੁੜੇ ਇੱਕ ਵਾਰੀ ਜਾ ਕੇ ਵੇਖ ਲੈ। ਤਾਰੋ ਰਾਜ਼ੀ ਹੋ ਜਾਂਦੀ ਹੈ। ਦੋਵੇਂ ਜਣੀਆਂ ਦਰਗਾਹ 'ਤੇ ਪਹੁੰਚ ਜਾਂਦੀਆਂ ਹਨ। ਤਾਰੋ ਨੂੰ ਇੱਥੇ ਬੜਾ ਹੀ ਸਕੂਨ ਮਹਿਸੂਸ ਹੁੰਦਾ। ਉਹ ਦਿਲੋਂ ਮੁਰਾਦ ਮੰਗਦੀ ਹੈ। ਬਿੰਦੋ ਚਾਚੀ ਦਾ ਉਸਨੂੰ ਇੱਥੇ ਲਿਆਉਣ ਲਈ ਸ਼ੁਕਰੀਆ ਅਦਾ ਕਰਦੀ ਹੈ। ਵਾਪਸੀ 'ਤੇ ਤਾਰੋ ਨੂੰ ਇੰਜ ਲੱਗਦਾ ਜਿਵੇਂ ਕੋਈ ਉਸਨੂੰ ਉੱਥੇ ਰੋਕਣਾ ਚਾਹ ਰਹੀ ਹੋਵੇ। ਉਹ ਬਿੰਦੋ ਚਾਚੀ ਨੂੰ ਕਹਿੰਦੀ ਹੈ ਕਿ ਉਹ ਕੁਝ ਚਿਰ ਹੋਰ ਇੱਥੇ ਰੁਕ ਕੇ ਸੇਵਾ ਕਰਨਾ ਚਾਹੁੰਦੀ ਹੈ। ਬਿੰਦੋ ਚਾਚੀ ਮੰਨ ਜਾਂਦੀ ਹੈ। ਉਹ ਤਾਰੋ ਨੂੰ ਉੱਥੇ ਰੁਕਣ ਦੀ ਇਜਾਜ਼ਤ ਦੇ ਦਿੰਦੀ ਹੈ। ਕੁਝ ਕੁ ਪਲਾਂ ਨੂੰ ਤਾਰੋ ਦੀਆਂ ਨਜ਼ਰਾਂ ਇੱਕ ਐਸੇ ਸ਼ਖਸ ਨਾਲ ਜਾ ਟਕਰਾਈਆਂ ਜਿਸ ਦੇ ਚਿਹਰੇ 'ਤੇ ਅੰਤਾਂ ਦਾ ਨੂਰ ਦਿਖਾਈ ਦਿੰਦਾ ਹੈ। ਇਹ ਵਿਕਰਮ ਹੈ ਜੋ ਤਾਰੋ ਦੀ ਹੀ ਤਰ੍ਹਾਂ ਇਸ ਦਰਗਾਹ 'ਤੇ ਪਹਿਲੀ ਵਾਰ ਮੱਥਾ ਟੇਕਣ ਲਈ ਆਇਆ ਹੈ। ਅਚਾਨਚੱਕ ਦੋਨਾਂ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਟਕਰਾ ਜਾਂਦੀਆਂ। ਪਹਿਲੀ ਹੀ ਤੱਕਣੀ ਨਾਲ ਉਹ ਇੱਕ ਦੂਜੇ ਵੱਲ ਮੋਹੇ ਜਾਂਦੇ, ਪਰ ਫਿਲਹਾਲ ਅਣਜਾਣ ਹੋਣ ਕਾਰਨ ਉਹ ਆਪਣੇ ਦਿਲਾਂ ਦੇ ਜਜ਼ਬਾਤ ਨੂੰ ਕਾਬੂ ਵਿੱਚ ਰੱਖਣਾ ਹੀ ਮੁਨਾਸਿਬ ਸਮਝਦੇ ਹਨ ਤੇ ਆਪਸ ਵਿੱਚ ਕੋਈ ਗੱਲਬਾਤ ਨਹੀਂ ਕਰਦੇ। ਅਗਲੇ ਵੀਰਵਾਰ ਦੋਨੋਂ ਜਾਣੇ ਇੱਕ ਦੂਸਰੇ ਨੂੰ ਵੇਖਦੇ ਹਨ। ਚੋਰੀ-ਚੋਰੀ ਕੀਤੀ ਜਾਣ ਵਾਲੀ ਇਸ ਦੇਖ ਦਿਖਾਈ ਦਾ ਸਿਲਸਿਲਾ ਅੱਗੇ ਇਸੇ ਤਰ੍ਹਾਂ ਹੀ ਬਰਕਰਾਰ ਰਹਿੰਦਾ ਹੈ। ਬਿੰਦੋ ਵੀ ਜਿੰਨੀ ਵਾਰ ਤਾਰੋ ਦੇ ਨਾਲ ਜਾਂਦੀ ਹੈ, ਉਸ ਨੂੰ ਤਾਰੋ ਦੀਆਂ ਨਜ਼ਰਾਂ ਹਮੇਸ਼ਾ ਹੀ ਕਿਸੇ ਜਾਣੇ ਅਣਜਾਣੇ ਜਿਹੇ ਸ਼ਖਸ ਨੂੰ ਤਲਾਸ਼ਦੀਆਂ ਨਜ਼ਰ ਆਉਂਦੀਆਂ ਹਨ। ਹੌਲੀ-ਹੌਲੀ ਉਸ ਨੂੰ ਮਾਲੂਮ ਪੈਂਦਾ ਹੈ ਕਿ ਇਹ ਅਜੀਬ ਤੇ ਅਣਜਾਣ ਸ਼ਖਸ ਕੌਣ ਹੈ। ਉਹ ਦਿਲੋਂ ਚਾਹੁੰਦੀ ਹੈ ਕਿ ਤਾਰੋ ਤੇ ਵਿਕਰਮ ਦੀਆਂ ਨਜ਼ਦੀਕੀਆਂ ਵਧਣ, ਤਾਂ ਜੋ ਤਾਰੋ ਅੱਗੇ ਵਧ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕੇ। ਬਿੰਦੂ ਨੂੰ ਮਹਿਸੂਸ ਹੁੰਦਾ ਹੈ ਕਿ ਵਿਕਰਮ ਨੂੰ ਵੇਖ ਕੇ ਤਾਰੋ ਦੇ ਦਿਲ ਵੀ ਕੋਈ ਤਾਰ ਛਿੜਦੀ ਹੈ। ਉਹ ਜ਼ਰੂਰ ਹੀ ਵਿਕਰਮ ਲਈ ਕੁਛ ਨਾ ਕੁਛ ਮਹਿਸੂਸ ਕਰਦੀ ਹੈ, ਪਰ ਸ਼ਾਇਦ ਬਿੰਦੋ ਦੀ ਆਪਣੀ ਮੌਜੂਦਗੀ ਕਰਕੇ ਉਹ ਇਸ ਰਿਸ਼ਤੇ ਵਿੱਚ ਅੱਗੇ ਵਧਣ ਦਾ ਹੀਆ ਨਹੀਂ ਕਰ ਪਾ ਰਹੀ। ਇਸ ਕਰਕੇ ਉਹ ਆਪ ਹੀ ਕੁਝ ਦਿਨਾਂ ਮਗਰੋਂ ਤਾਰੋ ਦੇ ਨਾਲ ਦਰਗਾਹ 'ਤੇ ਜਾਣਾ ਬੰਦ ਕਰ ਦਿੰਦੀ ਹੈ। ਉਸ ਦਿਨ ਤੋਂ ਬਾਅਦ ਤਾਰੋ ਇਕੱਲੇ ਹੀ ਦਰਗਾਹ ਜਾਣ ਲੱਗਦੀ ਹੈ। ਜੀ, ਕੀ ਤੁਸੀਂ ਇੱਥੇ ਹਰ ਵੀਰਵਾਰ ਆਉਂਦੇ ਹੋ? ਵਿਕਰਮ ਨੇ ਅੱਜ ਹੀਆ ਕਰਕੇ ਤਾਰੋ ਨੂੰ ਬੁਲਾ ਹੀ ਲਿਆ ਸੀ। ਪਿਛਲੇ 1.5 ਮਹੀਨਿਆਂ ਤੋਂ ਤਾਰੋ ਨੂੰ ਇਸ ਦਰਗਾਹ 'ਤੇ ਆਉਂਦਿਆਂ ਵੇਖ ਰਿਹਾ ਸੀ, ਪਰ ਬਿੰਦੋ ਚਾਚੀ ਦੇ ਹਰ ਵਕਤ ਉਸਦੇ ਨਾਲ ਹੋਣ ਦੇ ਕਰਕੇ ਵਿਕਰਮ ਦੀ ਕਦੇ ਹਿੰਮਤ ਨਹੀਂ ਸੀ ਪਈ ਕਿ ਉਹ ਤਾਰੋ ਨੂੰ ਸਾਹਮਣੇ ਤੋਂ ਬੁਲਾ ਸਕੇ। ਅੱਜ ਤਾਰੋ ਦੇ ਇਕੱਲਿਆਂ ਦਰਗਾਹ 'ਤੇ ਆਉਣ ਕਰਕੇ ਉਸਨੂੰ ਮੌਕਾ ਮਿਲ ਗਿਆ ਸੀ। ਇਹ ਮੌਕਾ ਉਹ ਭੰਗ ਦੇ ਪਾੜੇ ਗੁਆਉਣਾ ਨਹੀਂ ਸੀ ਚਾਹੁੰਦਾ। ਹਾਂਜੀ, ਕੀ ਤੁਸੀਂ ਵੀ? ਤਾਰੋ ਨੂੰ ਪਤਾ ਹੀ ਨਹੀਂ ਲੱਗਾ ਕਦ ਉਹ ਆਪਣੇ ਅੰਦਰ ਦਾ ਇੰਨੇ ਸਮੇਂ ਤੋਂ ਦੱਬਿਆ ਸਵਾਲ ਆਪਣੀ ਜ਼ੁਬਾਨ 'ਤੇ ਲੈ ਆਈ। "ਜੀ, ਮਾਫ਼ ਕਰਨਾ, ਮੇਰਾ ਉਹ ਮਤਲਬ ਨਹੀਂ ਸੀ।" ਆਪਣੀ ਗਲਤੀ ਦਾ ਅਹਿਸਾਸ ਹੁੰਦੇ ਹੀ ਤਾਰੋ ਨੇ ਵਿਕਰਮ ਤੋਂ ਮਾਫ਼ੀ ਮੰਗਣੀ ਚਾਹੀ। "ਨਹੀਂ ਜੀ, ਤੁਸੀਂ ਏਦਾਂ ਨਾ ਕਹੋ। ਵੈਸੇ ਵੀ ਤੁਸੀਂ ਕੁਝ ਗਲਤ ਨਹੀਂ ਆਖਿਆ। ਤੇ ਹਾਂਜੀ, ਮੈਂ ਵੀ ਹਰ ਵੀਰਵਾਰ ਨੂੰ ਹੀ ਆਉਂਦਾ।" ਵਿਕਰਮ ਨੇ ਵੇਖਿਆ ਕਿ ਤਾਰੋ ਆਪਣੇ ਸਵਾਲ ਪੁੱਛਣ ਕਰਕੇ ਕਾਫ਼ੀ ਅਸਹਿਜ ਹੋ ਗਈ, ਜਿਵੇਂ ਸੋਚ ਰਹੀ ਹੋਵੇ ਕਿ ਉਸਨੇ ਨਾ ਕੇਵਲ ਸਵਾਲ ਪੁੱਛਣ ਲੱਗੇ ਕਾਹਲੀ ਕੀਤੀ ਸੀ, ਸਗੋਂ ਸਵਾਲ ਵੀ ਬੜਾ ਬੇਤੁਕਾ ਪੁੱਛ ਬੈਠੀ ਸੀ। "ਵੈਸੇ ਇੱਕ ਗੱਲ ਪੁੱਛਾਂ, ਜੇ ਤੁਸੀਂ ਬੁਰਾ ਨਾ ਮੰਨੋ ਤੇ?" ਵਿਕਰਮ ਚਾਹੁੰਦਾ ਸੀ ਕਿ ਉਹ ਤਾਰੋ ਨੂੰ ਉਹ ਸਵਾਲ ਪੁੱਛੇ ਜੋ ਉਸਨੂੰ ਪਿਛਲੇ ਕਈ ਦਿਨਾਂ ਤੋਂ ਤੰਗ ਕਰ ਰਿਹਾ ਸੀ। "ਹਾਂਜੀ, ਪੁੱਛੋ, ਕੀ ਪੁੱਛਣਾ ਚਾਹ ਰਹੇ ਜੇ?" ਤਾਰੋ ਨੇ ਸਹਿਮਤੀ ਪ੍ਰਗਟਾਈ, ਪਰ ਨਾਲ ਹੀ ਸ਼ੰਕਾ ਵੀ, ਜਿਵੇਂ ਪਤਾ ਨਹੀਂ ਵਿਕਰਮ ਉਸ ਤੋਂ ਕਿਹੜੀ ਰਾਜ਼ ਦੀ ਗੱਲ ਪੁੱਛਣ ਵਾਲਾ ਸੀ। "ਮੈਂ ਨਹੀਂ ਜਾਣਦਾ ਕਿ ਮੈਨੂੰ ਕਿਉਂ ਅਜਿਹਾ ਲੱਗਦਾ, ਪਰ ਮੈਂ ਜਿੰਨੀ ਵਾਰ ਵੀ ਤੁਹਾਨੂੰ ਦੇਖਦਾਂ, ਤੁਸੀਂ ਮੈਨੂੰ ਹਮੇਸ਼ਾ ਹੀ ਉਦਾਸ ਨਜ਼ਰ ਆਏ ਹੋ। ਜਾਣ ਸਕਦਾ ਹਾਂ ਕਿਉਂ?" ਵਿਕਰਮ ਨੇ ਅਣਜਾਣਪੁਣੇ ਵਿੱਚ ਹੀ ਤਾਰੋ ਦੀ ਦੁਖਦੀ ਰਗ 'ਤੇ ਪੈਰ ਧਰ ਦਿੱਤਾ ਸੀ, ਜਿਸ ਕਾਰਨ ਤਾਰੋ ਪਹਿਲਾਂ ਨਾਲੋਂ ਵੀ ਕਾਫ਼ੀ ਅਸਹਿਜ ਹੋ ਗਈ ਜਾਪਦੀ ਸੀ। ਵਿਕਰਮ ਸੋਚ ਰਿਹਾ ਸੀ ਕਿ ਅਜਿਹੀ ਸਥਿਤੀ ਵਿੱਚ ਤਾਰੋ ਉਸ ਨੂੰ ਬਿਨਾਂ ਕੋਈ ਜਵਾਬ ਦਿੱਤਿਆਂ ਹੀ ਖਿਸਕਣ ਦੀ ਕਰੇਗੀ, ਪਰ ਤਾਰੋ ਨੇ ਅਜਿਹਾ ਨਹੀਂ ਕੀਤਾ। ਉਹ ਉੱਥੇ ਹੀ ਖੜ੍ਹੀ ਰਹੀ, ਭਾਵੇਂ ਕਿ ਫਿਲਹਾਲ ਲਈ ਖਾਮੋਸ਼ ਸੀ। "ਤੁਸੀਂ ਮੈਨੂੰ ਗਲਤ ਨਾ ਸਮਝਣਾ, ਮੈਂ ਤਾਂ ਬਸ ਏਦਾਂ ਹੀ।" ਵਿਕਰਮ ਨੂੰ ਲੱਗਾ ਜਿਵੇਂ ਤਾਰੋ ਲਈ ਇਸ ਸਵਾਲ ਦਾ ਜਵਾਬ ਦੇਣਾ ਨਾ ਕੇਵਲ ਔਖਾ ਹੋ ਰਿਹਾ ਸੀ, ਸਗੋਂ ਹਾਲ ਦੀ ਘੜੀ ਨਾਮੁਮਕਿਨ ਹੀ ਸੀ। ਉਸ ਦੀ ਖਾਮੋਸ਼ੀ ਸਾਫ਼-ਸਾਫ਼ ਵਿਕਰਮ ਨੂੰ ਇਹ ਅਹਿਸਾਸ ਕਰਾ ਰਹੀ ਸੀ, ਗੱਲ ਕੋਈ ਗੰਭੀਰ ਹੀ ਸੀ, ਵਰਨਾ ਤਾਰੋ ਦੀਆਂ ਅੱਖਾਂ ਵਿੱਚ ਖਾਮੋਸ਼ੀ ਦੇ ਨਾਲ-ਨਾਲ ਅੱਥਰੂ ਨਹੀਂ ਸਨ ਹੋਣੇ। "ਤੁਸੀਂ ਰੋ ਰਹੇ ਹੋ?" ਵਿਕਰਮ ਨੇ ਤਾਰੋ ਦੀਆਂ ਅੱਖਾਂ 'ਚੋਂ ਪਰਲ-ਪਰਲ ਵਹਿੰਦੇ ਅੱਥਰੂ ਵੇਖੇ ਤਾਂ ਉਸਨੂੰ ਖੁਦ ਉਸਦਾ ਦੋਸ਼ੀ ਬਣਿਆ ਮਹਿਸੂਸ ਕੀਤਾ। ਉਹ ਸੋਚ ਰਿਹਾ ਸੀ ਕਿ ਉਸਦੇ ਇਹੋ ਜਿਹੇ ਸਵਾਲ ਪੁੱਛਣ ਕਰਕੇ ਹੀ ਤਾਰੋ ਰੋਣ ਲੱਗ ਪਈ, ਜਦਕਿ ਤਾਰੋ ਨੂੰ ਰਵਾਉਣ ਦੀ ਉਸਦੀ ਕੋਈ ਮਨਸ਼ਾ ਨਹੀਂ ਸੀ। "ਨਹੀਂ ਨਹੀਂ, ਮੈਂ ਰੋ ਨਹੀਂ ਰਹੀ।" ਤਾਰੋ ਚੁੰਨੀ ਦੇ ਲੜ ਨਾਲ ਆਪਣੀਆਂ ਅੱਖਾਂ ਪੂੰਝਣ ਲੱਗੀ। "ਅੱਛਾ, ਮੈਂ ਤਾਂ ਚੱਲਦੀ ਹਾਂ, ਸਮਾਂ ਕਾਫ਼ੀ ਹੋ ਗਿਆ, ਘਰੇ ਵੀ ਸਾਰੇ ਕੰਮ ਕਰਨ ਵਾਲੇ ਪਏ ਨੇ।" ਤਾਰੋ ਫਿਲਹਾਲ ਲਈ ਬਿਨਾਂ ਜਵਾਬ ਦਿੱਤੇ ਹੀ ਜਾਣਾ ਚਾਹੁੰਦੀ ਸੀ। ਸ਼ਾਇਦ ਆਪਣੀ ਤਕਲੀਫ਼ ਦੇ ਅੱਗੇ ਉਹ ਵਿਕਰਮ ਦਾ ਪੁੱਛਿਆ ਸਵਾਲ ਵੀ ਭੁੱਲ ਬੈਠੀ, ਵਰਨਾ ਬਿਨਾਂ ਜਵਾਬ ਦਿੱਤੇ ਉੱਥੋਂ ਖਿਸਕਣ ਦਾ ਉਸਦਾ ਉੱਕਾ ਹੀ ਕੋਈ ਇਰਾਦਾ ਨਹੀਂ ਸੀ। ਉਹ ਤਾਂ ਸਗੋਂ ਚਾਹੁੰਦੀ ਇਹੀ ਸੀ ਕਿ ਕੋਈ ਤਾਂ ਉਸਦੇ ਦੁੱਖਾਂ ਤਕਲੀਫ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕਰੇ, ਕੋਈ ਤਾਂ ਉਸਦੀ ਪੀੜ ਵਿੱਚ ਸੱਚੀ ਆਹ ਭਰੇ, ਕੋਈ ਉਸਨੂੰ ਪੁੱਛੇ ਕਿ ਕਿਉਂ ਉਸਦੀ ਅਜਿਹੀ ਹਾਲਤ ਹੈ, ਕੀ ਹੋਇਆ ਹੈ ਉਸਦੇ ਨਾਲ, ਕੀ ਹੈ ਉਸਦੇ ਬੀਤੇ ਜੀਵਨ ਦੀ ਕਹਾਣੀ, ਕਿਉਂ ਉਹ ਹਮੇਸ਼ਾ ਬੁਝੀ-ਬੁਝੀ ਜਿਹੀ ਰਹਿੰਦੀ ਹੈ, ਕਿਉਂ ਉਸਦੇ ਚਿਹਰੇ 'ਤੇ ਉਹ ਪਹਿਲਾਂ ਵਾਲਾ ਨੂਰ ਨਹੀਂ ਰਿਹਾ, ਕਿਉਂ ਦਿਨੋਂ-ਦਿਨ ਉਹ ਟੁੱਟਦੀ ਜਾ ਰਹੀ।